ਚੈਲੰਜ ਕਰਨਾ, ਮੈਨੂੰ ਦੱਸੋ ਜੇ ਤਾਂ ਤੁਸੀਂ ਸਮਾਜ ਵਾਸਤੇ ਕੋਈ ਚੰਗੇ ਕੰਮ ਕੀਤੇ ਨੇ ਤੇ ਬੜਾ ਵਧੀਆ ਸਮਾਜ ਨੂੰ ਗਿਣਾਓ।
ਹਨੀ ਦਾ ਚੌਹਾਨ ਵੀ ਆਵੇ, ਹਨੀ ਚੌਹਾਨ ਦਾ ਆਕਾ ਵੀ ਆਵੇ, ਸਾਹਮਣੇ ਆਵੇ, ਮੈਂ ਦੱਸੂ ਕੌਣ ਪੈਸੇ ਲੈਣ ਡਿਆ, ਕੌਣ ਗਲਤ ਕੰਮ ਕਰਨ ਡਿਆ ਤੇ ਕੌਣ ਕਬਜ਼ੇ ਕਰਾਉਣ ਡਿਆ ਤੇ ਕੌਣ ਕਰਨ ਡਿਆ, ਇਹ ਵੀ ਮੈਂ ਦੱਸੂਗਾ।
ਹਾਂ
ਤੁਸੀਂ ਕਹਿੰਦੇ ਹਿੰਦੂ ਸੁੱਤਾ, ਹਿੰਦੂ ਸੁੱਤਾ, ਹਿੰਦੂ ਜਾਗ ਚੁੱਕਿਆ। ਹਿੰਦੂਆਂ ਨੇ ਹੁਣ ਤੁਹਾਡੇ ਇਹ ਗੱਲਾਂ ਵਿੱਚ ਨਹੀਂ ਆਣਾ।
ਤੁਸੀਂ ਆਪਣੇ ਝਾਤੀ ਮਾਰ ਲਓ, ਹਿੰਦੂ ਜੇ ਜਾਗਦਾ ਹੁੰਦਾ ਤੇ ਪੀਰਾਂ ਦੀ ਜਗ੍ਹਾ ਤੇ ਉੱਪਰ ਜਾ ਕੇ ਜਿਹੜੀ ਮਜ਼ਾਰਾਂ ਬਣੀਆਂ ਉੱਥੇ ਜਾ ਕੇ ਰੋਜ਼ ਮੱਥੇ ਨਾਲ ਵੀਰਵਾਰ ਦੇ ਜਾ ਕੇ ਮੱਥੇ ਨਾਲ ਟੇਕਦਾ।
ਉਹ ਵੀ ਟਾਈਮ ਸੀ ਜਦੋਂ ਕਚਹਿਰੀਆਂ ਦੇ ਵਿੱਚ ਗੋਲੀਆਂ ਚੱਲਦੀਆਂ ਸੀ ਤੇ ਕਚਹਿਰੀਆਂ 'ਚ ਬੰਦੇ ਮਾਰ ਦਿੱਤੇ ਜਾਂਦੇ ਸੀ। ਉਦੋਂ ਇਹੋ ਜਿਹੇ ਚੰਦ ਬੰਦੇ ਕਿੱਥੇ ਸੀ? ਇਹ ਉਹ ਸਰਕਾਰ ਦੇ ਖਿਲਾਫ ਤਾਂ ਨਹੀਂ ਬੋਲੇ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਕਈ ਜੀ ਖੁਦ ਕਾਂਗਰਸੀ ਨੇ।
ਮੈਂ ਤੇ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ, ਮੈਂ ਤੇ ਨਸ਼ੇ ਦੇ ਖਿਲਾਫ ਬੋਲਿਆ। ਨਸ਼ਾ ਵਿਕਦਾ ਵਾ, ਨਸ਼ਾ ਵ੍ਰਿਤੀ ਹੁੰਦੀ ਆ, ਦੜੇ ਸੱਟੇ ਦਾ ਕੰਮ ਹੋ ਰਿਹਾ, ਜੂਏ ਦਾ ਕੰਮ ਹੋ ਰਿਹਾ, ਤੇ ਜੇ ਮੈਂ ਚ ਗੁਨਾਹ ਗਿਆ, ਗਲਤ ਗਿਆ, ਤਾਂ ਫਿਰ ਮੈਂ ਚੌਂਕ ਦੇ ਵਿੱਚ ਗਾਂਧੀ ਚੌਂਕ 'ਚ ਖੜਾ, ਮੈਨੂੰ ਬੇਸ਼ੱਕ ਜਿਹੜਾ ਮਰਜ਼ੀ ਇਲਜ਼ਾਮ ਲਾਇਆ ਵੀ ਕਾਂਗਰਸ ਨਾਲ ਸੰਬੰਧ ਆ।
ਹੂੰ
ਜੇ ਮੇਰੇ ਭਰਜਾਈ ਨੇ ਇਲੈਕਸ਼ਨ ਲੜਿਆ ਤੇ ਉਹ 'ਚ ਮੇਰਾ ਕੋਈ ਗੁਨਾਹ ਕਿ ਮੈਂ ਪਾਰਟੀ ਦੇ ਉਹਦੇ ਲਈ ਵੋਟਾਂ ਮੰਗਣ ਤਾਂ ਨਹੀਂ ਗਿਆ।
ਕਿ ਜੇ ਤਾਂ ਤੁਸੀਂ ਚੰਗੇ ਕੰਮ ਕਰਦੇ ਹੋ ਤੇ ਤੁਹਾਨੂੰ ਕਿਸੇ ਤੋਂ ਖਤਰਾ ਹੋ ਹੀ ਨਹੀਂ ਸਕਦਾ। ਮੈਂ ਕਹਿੰਦਾ ਕਿ ਮੈਨੂੰ ਇਸ ਬੰਦੇ ਬਾਰੇ ਦੱਸੋ ਕਿ ਇਹਨੇ ਹਿੰਦੂ ਧਰਮ ਵਾਸਤੇ ਕੀ ਕੀਤਾ।
ਇਸ ਬੰਦੇ ਨੂੰ ਇਹ ਆਉਂ ਮੈਨੂੰ ਲੱਗਦਾ ਕਿ ਜਿੱਦਾਂ ਫਿਰੌਤੀਆਂ ਦੇ ਉੱਪਰ ਮੈਂ ਬੋਲਿਆ ਕਿ ਇਹਦਾ ਹੀ ਕਿਤੇ ਹੱਥ ਆ, ਇਹਨਾਂ ਦਾ ਕਿਤੇ ਕਾਰੋਬਾਰ ਤਾਂ ਨਹੀਂ, ਇਹਨਾਂ ਦਾ ਕਾਰੋਬਾਰ ਤਾਂ ਨਹੀਂ ਪ੍ਰਭਾਵਿਤ ਹੋਇਆ।
ਹਾਂ
ਮੈਂ ਤਾਂ ਨਾਂ ਲਿਆ ਕਿ ਸ਼ਹਿਰ 'ਚ ਗਲਤ ਕੰਮ ਹੁੰਦਾ, ਚੀਕਾਂ ਕਿਸੇ ਹੋਰ ਦੀਆਂ ਵੱਜਣ ਡਈਆਂ। ਕੁਝ ਲੋਕਾਂ ਨੂੰ ਆਦਤ ਆ ਕਿ ਸਰਕਾਰਾਂ ਨਾਲ ਚੱਲਣਾ, ਲੇਕਿਨ ਮੇਰੀ ਆਦਤ ਨਹੀਂ ਸਰਕਾਰਾਂ, ਮੈਂ ਲੋਕਾਂ ਦਾ ਨੁਮਾਇੰਦਾ ਤੇ ਲੋਕਾਂ ਦੇ ਨਾਲ ਚੱਲਾਂਗਾ।
ਇਹੋ ਜਿਹੇ ਬੰਦਿਆਂ ਨੂੰ ਗਨਮੈਨ ਵੀ ਪ੍ਰੋਵਾਈਡ ਨਾ ਕੀਤੇ ਜਾਣ, ਕਿਉਂਕਿ ਪਹਿਲਾਂ ਇਹ ਸਰਕਾਰ ਕੋਲ ਗਨਮੈਨ ਤੇ ਲੈ ਲੈਂਦੇ ਨੇ, ਲੈ ਕੇ ਫਿਰ ਇਹ ਮਾੜੇ ਬੰਦੇ ਤੇ ਦਬਾਅ ਪਾਉਂਦੇ ਨੇ, ਫਿਰ ਲੋਕਾਂ ਨੂੰ ਕਹਿੰਦੇ ਨੇ ਆਓ ਤੁਹਾਡੇ ਫੈਸਲੇ ਕਰਾਈਏ।
ਤੇ ਜੇ ਮੈਂ ਅੱਤਵਾਦੀ ਟਾਰਗੇਟ ਤਾਂ ਮੈਨੂੰ ਲੱਗਦਾ ਕਿ ਇਹ ਬੰਦਾ ਗੈਂਗਸਟਰ ਜਾਂ ਅੱਤਵਾਦੀ ਦੇ ਸਾਥੀ ਤੇ ਨਹੀਂ ਕਿਤੇ ਜਿਹਨੂੰ ਤਕਲੀਫ ਆ। ਸਰਕਾਰ ਨੇ ਤੇ ਮੈਂ ਸਰਕਾਰ ਕੋਲ ਮੰਗ ਕੇ ਨਹੀਂ ਲਏ, ਸਰਕਾਰ ਨੇ ਦਿੱਤੇ ਆ। ਜੇ ਸਰਕਾਰ ਨੂੰ ਨਹੀਂ ਲੋੜ, ਸੰਧੀ ਨਹੀਂ ਲੋੜ ਲਈ ਤਾਂ ਬਾਹਰ ਵਾਪਸ ਲੈ ਲੈ।
ਜੇ ਤੁਹਾਡੇ ਕੋਲ ਸਮਾਜ ਵਿੱਚ ਚੰਗੇ ਕੰਮ ਨਹੀਂ ਨਾ ਹੁੰਦੇ, ਚੁੱਪ ਕਰਕੇ ਘਰ ਬਹਿ ਜਾਓ।
ਆਪਾਂ ਸਾਰੇ ਅੱਤਵਾਦ ਦੇ ਖਿਲਾਫ ਲੜਾਈ ਲੜੀ ਆ, ਇਹਨੂੰ ਦੱਸਣ ਦੀ ਮੈਨੂੰ ਕਿਸੇ ਨੂੰ ਸਫਾਈ ਦੇਣ ਦੀ ਲੋੜ ਨਹੀਂ।
ਹੂੰ
ਮੈਂ ਕੀ ਕੀਤਾ? ਜਿੰਨੀ ਦੇਰ ਮੇਰੇ ਸਾਹ 'ਚ ਸਾਹ ਮੈਂ ਸਮਾਜ ਲਈ ਲੜੂੰਗਾ ਤੇ ਜਿਹੜਾ ਕਾਲਾ ਬੰਦਾ ਗਲਤ ਬੰਦਾ ਵਾ ਉਹਦੇ ਖਿਲਾਫ ਲੜਾਈ ਲੜੂੰਗਾ।
ਹੂੰ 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 ਹਨੀ ਚੌਹਾਨ ਵੀ ਇਹੀ ਗੱਲ ਕਹਿ ਰਹੇ ਨੇ ਕਿ ਜਿੱਦਾਂ ਹੀ ਮਹੀਨਾ ਮਿਲਣਾ ਬੰਦ ਹੁੰਦਾ ਹੈ ਤੇ ਉਸੇ ਵੇਲੇ ਚੀਕਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਔਰ ਤੁਸੀਂ ਥੋੜਾ ਜਿਹਾ ਇਸ਼ਾਰਾ ਕਰ ਦਿਓ ਉਹਨਾਂ ਲੋਕਾਂ ਨੂੰ ਕਿ ਭਾਈ ਸਾਹਿਬ ਐਤਕੀ ਮਹੀਨਾ ਲੇਟ ਹੋ ਗਿਆ ਜਾਂ ਮਹੀਨਾ ਆਇਆ ਨਹੀਂ, ਇਹ ਮਹੀਨਾ ਭੇਜ ਦਿਓ ਟਾਈਮ ਸਿਰ, ਮੈਂ ਤਾਂ ਕਿ ਚੁੱਪ ਹੋ ਜਾਵਾਂ। ਇਹ ਵਾਕਈ ਕੋਈ ਇਸ਼ਾਰਾ ਹੁੰਦਾ?
ਗਲਤ ਗੱਲ ਜੇ ਫੰਡ ਲੈਣਾ, ਫੰਡ ਹੋਰ ਚੀਜ਼ ਆ ਤੇ ਲੇਕਿਨ ਮਹੀਨਾ ਲੈਣਾ ਉਹ ਚੀਜ਼ ਹੋਰ ਆ।
ਹੂੰ ਹੂੰ
ਮਹੀਨਾ ਆ ਗਿਆ ਧਮਕਾ ਕੇ ਲੈਣਾ ਜਾਂ ਬਲੈਕਮੇਲ ਕਰਕੇ ਲੈਣਾ। ਜੇ ਨਹੀਂ ਇਹਨੇ ਕਿ ਚਿੱਟੇ ਵਾਲੇ ਕੋਲ ਪੈਸਾ ਲਿਆ ਤੇ ਮੈਂ ਚੌਂਕ 'ਚ ਖਲੋ ਕੇ ਗੋਲੀ ਖਾਵਾਂਗਾ।
ਤੁਹਾਡਾ ਜਿਹੜਾ ਚੈਲੰਜ ਸੀ ਨਾ ਹਨੀ ਚੌਹਾਨ ਜੀ, ਉਹ ਇਹਨਾਂ ਨੇ ਕਬੂਲ ਕਰ ਲਿਆ। ਹੁਣ ਇਹਨਾਂ ਵੱਲੋਂ ਚੈਲੰਜ ਹੈ ਕਿ ਆਓ ਸਾਹਮਣੇ ਬੈਠਦੇ
ਤੇ ਮੈਂ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਫਿਰੌਤੀਆਂ ਤੋਂ ਪੈਸੇ ਲੈਣ ਡਿਆ, ਕਿਹੜੇ ਕਿਹੜੇ ਬੰਦੇ ਕਿਹਦੇ ਨਾਲ, ਇਹਦੇ ਮਗਰ ਇਹਦਾ ਆਕਾ ਦਾ ਕਿਹੜਾ ਹੱਥ ਆ। ਸਾਰੇ ਸ਼ਹਿਰ ਨੂੰ ਪਤਾ ਜਿਹੜੇ ਲੋਕ ਪੈਸੇ ਉਹਨੇ ਆ, ਉਹ ਵੀ ਪੈਸੇ ਦੇ ਗਿਆ, ਬਿਲਕੁਲ ਪਤਾ ਵਾ।
ਆ ਜਿਹੜੀਆਂ ਫਿਰੌਤੀਆਂ ਚੱਲ ਰਹੀਆਂ ਨੇ, ਉਹਦਾ ਮਤਲਬ ਵੀ ਉਹ ਉਹਦਾ ਵਿਚੋਲਾ ਵੀ ਬਟਾਲੇ ਹੈ।
ਮੇਰੇ ਕੋਲ ਵੀ ਲਿਸਟ ਆ, ਮੈਂ ਲੋੜ ਪਈ ਮੈਂ ਸਾਹਮਣੇ ਜਾਰੀ ਕਰੂੰਗਾ ਬਿਲਕੁਲ।
ਕੱਲ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ। ਇਹ ਜਿਹੜੀ ਵੀਡੀਓ ਹੈ, ਇਹ ਹੈਗੀ ਹੈ ਹਨੀ ਚੌਹਾਨ, ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਸਵਰਨਕਾਰ ਸੰਘ ਪੰਜਾਬ। ਹਨੀ ਚੌਹਾਨ ਦਾ ਉਸ ਵੀਡੀਓ ਦੇ ਵਿੱਚ ਕਹਿਣਾ ਹੈ ਕਿ ਨਿੱਜਰ ਨਿੱਜਰ ਹੈਗਾ ਕੋਈ ਸ਼ਿਵ ਸੈਨਾ ਦਾ, ਤੇ ਉਹਦੀ ਵੀਡੀਓ ਵੇਖ ਕੇ ਮਨ ਬਹੁਤ ਦੁਖਿਆ। ਰਮੇਸ਼ ਨਈਅਰ ਉਹਨਾਂ ਦਾ ਨਾਂ ਹੈ ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿਹੜੇ ਨੇ, ਉਹਨਾਂ ਦੇ ਉਹ ਵੱਡੇ ਆਗੂ ਨੇ, ਅੱਜ ਸਾਡੇ ਨਾਲ ਨੇ। ਨਹੀਂ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਹਨੀ ਚੌਹਾਨ ਜਾਣਦੇ ਹੋ?
ਚਾਂਦਾ ਮਾੜਾ ਮੋਟਾ।
ਵੀਡੀਓ ਸੁਣੀ ਕੱਲ ਵਾਲੀ ਪੂਰੀ ਦੀ?
ਹਾਂ ਉਦੋਂ, ਹਾਂ ਉਹਦੇ ਸੁਣੀ
ਚੌਹਾਨ ਜੀ ਕਹਿ ਰਹੇ ਨੇ ਕਿ ਨਿੱਜਰ ਨਿੱਜਰ ਹੈਗਾ ਕੋਈ ਸ਼ਿਵ ਸੈਨਾ ਦਾ।
ਤੁਹਾਨੂੰ ਉੱਥੋਂ ਇੰਨੀ ਗੱਲ ਦੇ ਵਿੱਚ ਤੁਹਾਨੂੰ ਦਿਮਾਗ ਦੇ ਵਿੱਚ ਪਤਾ ਲੱਗ ਜਾਂਦਾ ਉਹਦਾ ਕਿੰਨਾ ਬੰਦੇ ਦਾ ਦਿਮਾਗ ਆ, ਜਿਹਨੂੰ ਪੂਰਾ ਹੀ ਨਹੀਂ ਪਤਾ।
ਹੂੰ
ਜਿਹੜਾ ਮੈਨੂੰ ਪੈਂਤਾਲੀ ਸਾਲ ਹੋ ਗਏ ਰਾਜਨੀਤੀ ਵਿੱਚ, ਹੋ ਸਕਦਾ ਪੈਂਤਾਲੀ ਸਾਲ ਉਹਦੀ ਉਮਰ ਨਾ ਹੋਏ, ਜੋ ਮੈਨੂੰ ਨਹੀਂ ਜਾਣਦਾ ਤਾਂ ਫਿਰ ਉਹਦੀ ਸੋਚ ਡਿਪੈਂਡ ਕਰਦੀ ਆ।
ਇਸ ਜਿਹੜੇ ਹਿੰਦੂ ਸੰਗਠਨ ਦੇ ਵਿੱਚ ਸੇਵਾ ਕਰਦੇ ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਨੂੰ ਸਾਰਾ ਮੈਂ ਬਿਆਸੀ ਦਾ ਲੱਗਾ ਆਪਣੀ ਸ਼ਿਵਸੈਨਾ ਪਾਰਟੀ ਦੇ ਨਾਲ ਹਿੰਦੂਤਵ ਦੇ ਉੱਪਰ ਕੰਮ ਕਰਦੇ ਆ।
ਜਿਹੜੀ ਇਹਨਾਂ ਦੀ ਵੀਡੀਓ ਹੈ, ਉਹਦੇ 'ਚ ਬੜੇ ਐਸੇ ਇਲਜ਼ਾਮ ਨੇ, ਮੈਂ ਉਹਨਾਂ ਨੂੰ ਡੀਕੋਡ ਕਰਾਂਗਾ। ਮੈਨੂੰ ਉਮੀਦ ਹੈ ਕਿ ਪੂਰੇ ਤੁਸੀਂ ਨਿਸ਼ਪਕਸ਼ਤਾ ਦੇ ਨਾਲ ਉਹਦਾ ਜਵਾਬ ਦਿਓਗੇ ਔਰ ਗੁੱਸਾ ਨਾ ਕਰਿਓ ਕਿਸੇ ਵੀ ਸਵਾਲ ਦਾ। ਸਵਾਲ ਕੁਝ ਤਿੱਖੇ ਵੀ ਨੇ। ਸਭ ਤੋਂ ਪਹਿਲਾ ਸਵਾਲ ਇਹ ਦੱਸੋ ਕਿ ਹਿੰਦੂ ਸੁੱਤਾ ਤੁਸੀਂ ਕਿਹਾ, ਬਾਰ-ਬਾਰ ਇੱਕ ਲਫ਼ਜ਼ ਬੋਲਿਆ ਹਿੰਦੂ ਸੁੱਤਾ। ਸੁੱਤਾ ਹਿੰਦੂ ਕਿਹੜਾ ਹੁੰਦਾ ਤੇ ਜਾਗਦਾ ਹਿੰਦੂ ਕਿਹੜਾ ਹੁੰਦਾ, ਇਹ ਜਰਾ ਕਲੀਅਰ ਕਰ ਦਿਓ। ਸੁੱਤਾ ਹਿੰਦੂ ਤੁਸੀਂ ਉਹ ਕਹਿੰਦੇ ਹੋ ਕਿ ਜਿਹੜਾ ਤੁਹਾਡੇ ਨਾਲ ਨਹੀਂ ਚੱਲਦਾ, ਤੁਹਾਡੇ ਮਗਰ ਨਹੀਂ ਚੱਲਦਾ, ਤੁਹਾਡੇ ਮਗਰ ਨਹੀਂ ਲੱਗਦਾ, ਤੁਹਾਡੀ ਹਾਂ 'ਚ ਹਾਂ ਨਹੀਂ ਮਿਲਾਉਂਦਾ, ਉਹ ਸੁੱਤਾ ਹੈ। ਤੇ ਜਿਹੜਾ ਬੰਦਾ ਤੁਹਾਡੇ ਨਾਲ ਖਲੋਂਦਾ ਹੈ, ਤੁਹਾਡੇ ਕਹਿਣ ਤੇ ਨਾਰਾ ਮਾਰਦੇ, ਤੁਹਾਡੇ ਕਹਿਣ ਤੇ ਕਿਸੇ ਨੂੰ ਜਿਹੜਾ ਤਾਲਾ ਤੋੜ ਦੇਵੇ, ਨਾਰੇ ਮਾਰ ਦੇਵੇ ਜਾਂ ਕਿਸੇ ਧਰਨੇ ਤੇ ਬਹਿ ਜਾਵੇ, ਉਹ ਜਾਗਦਾ। ਸੁੱਤਾ ਤੇ ਜਾਗਦਾ ਹਿੰਦੂ, ਇਹਦਾ ਡੈਫੀਨੇਸ਼ਨ ਸਮਝਾਓ।
ਸੁੱਤੇ ਦਾ ਅਰਥ ਇਹ ਆ, ਮੈਂ ਤੁਹਾਨੂੰ ਸਮਝਾ ਦਿੰਦਾ ਕਿ ਜਿਹੜਾ ਹਿੰਦੂ ਹੋ ਕੇ ਹਿੰਦੂ ਦਾ ਵਿਰੋਧ ਕਰੇ ਉਹ ਸੁੱਤਾ ਕਹਿ ਲਓ, ਜਾਗਦਾ ਕਹਿ ਲਓ, ਤੁਸੀਂ ਆਪ ਸਿਆਣੇ।
ਭਾਵੇਂ ਉਹ ਹਿੰਦੂ ਗਲਤ ਕੰਮ ਕਰ ਰਿਹਾ ਹੈ, ਹਾਂ ਗਲਤ ਕੰਮ ਕਰ ਰਿਹਾ ਤੇ ਉਹਨੂੰ ਉਹ ਚੇਤਾ ਰਿਹਾ ਤੇ ਉਹਦਾ ਵਿਰੋਧ ਕਰ ਰਿਹਾ, ਇਹਦਾ ਮਤਲਬ ਉਹ ਸੁੱਤਾ ਹਿੰਦੂ ਹੈ
ਮੈਂ ਕਿਹਾ ਜੀ ਨਹੀਂ ਗਲਤ ਹਿੰਦੂ ਜਿਹੜਾ, ਮੈਂ ਕਿਹਾ ਜੀ ਵਿਰੋਧ ਨਹੀਂ, ਜਿਹਦਾ ਇੱਕ ਸਿਰਫ ਮਕਸਦ ਹੀ ਆ ਕਿ ਇੱਕ ਸ਼ਿਵਸੈਨਾ ਆਗੂ ਦਾ ਜਾਂ ਹਿੰਦੂ ਆਗੂ ਦਾ ਵਿਰੋਧ ਕਰਨਾ, ਆਪਣੇ ਆਪ ਨੂੰ ਹਿੰਦੂ ਦੱਸਣਾ, ਹਿੰਦੂ ਦੱਸਣਾ ਹਿੰਦੂ ਨਹੀਂ ਹੋਈਦਾ। ਮੈਂ ਇੱਕ ਗੱਲ ਓਪਨ ਕਹਿ ਰਿਹਾ, ਇਹਦੀ ਮੈਂ ਗੱਲ ਦਾ ਜਵਾਬ ਦੇ ਰਿਹਾ ਕਿ ਹਿੰਦੂ ਸੁੱਤਾ ਕਿੱਦਾਂ?
ਜੀ। ਹੂੰ
ਅਸੀਂ ਬੰਗਾਲ ਚੋਂ, ਆਪਣੇ ਬੰਗਲਾਦੇਸ਼ ਚੋਂ ਖਤਮ ਹੋ ਗਏ, ਪਾਕਿਸਤਾਨ ਚੋਂ ਖਤਮ ਹੋ ਗਏ, ਅਫਗਾਨਿਸਤਾਨ ਚੋਂ ਖਤਮ ਹੋ ਗਏ, ਹੁਣ ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਗਏ, ਥੋੜ੍ਹੇ ਜਿਹੇ ਆਪਣੇ ਰਹਿ ਗਏ, ਮਤਲਬ ਕਸ਼ਮੀਰ ਚੋਂ ਆਪਾਂ ਹਿੰਦੂ ਖਤਮ ਹੋ ਗਿਆ, ਬੰਗਾਲ ਚੋਂ ਖਤਮ ਹੋ ਗਿਆ, ਤੁਹਾਡੇ ਅਸਾਮ ਚੋਂ ਅਸੀਂ ਘਟ ਗਏ ਹਾਂ, ਫਿਰ ਤੁਹਾਡੀ ਕੇਰਲਾ ਦੇ ਵਿੱਚ ਬਿਲਕੁਲ ਖਤਮ ਹੋ ਗਏ ਆ, ਚੰਦ ਪਰਸੈਂਟ ਤਾਮਿਲਨਾਡੂ 'ਚੋਂ ਆਪਾਂ ਖਤਮ ਹੋ ਰਹੇ ਹਾਂ।
ਬਿਲਕੁਲ ਠੀਕ ਹੈ।
ਜਿਹੜੇ ਸਿਰਫ ਨੌ ਸਟੇਟਾਂ ਨੇ ਜਿਹਦੇ ਵਿੱਚ ਆ ਹਿੰਦੂ ਜ਼ਿਆਦਾ ਬਹੁ ਬਹੁ ਗਿਣਤੀ ਦੇ ਵਿੱਚ ਆ। ਜੇ ਇਹੋ ਜਿਹੇ ਲੋਕ ਜਿਹੜੇ ਹਿੰਦੂ ਸਮਾਜ ਦਾ ਵਿਰੋਧ ਕਰਦੇ ਆ ਤੇ ਇਹ ਜੇ ਇਸੇ ਰਫ਼ਤਾਰ ਨਾਲ ਚੱਲਦਾ ਤੇ ਮੈਨੂੰ ਨਹੀਂ ਉਮੀਦ ਕਿ ਹਿੰਦੁਸਤਾਨ ਦੇ ਵਿੱਚੋਂ
ਬਟਾਲੇ ਦਾ ਹਿੰਦੂ, ਤੁਸੀਂ ਬਟਾਲੇ ਦਾ ਜ਼ਿਕਰ ਕੀਤਾ ਸੀ, ਬਟਾਲੇ ਦਾ ਹਿੰਦੂ ਜਾਗਦਾ ਕਿ ਸੁੱਤਾ, ਇਹ ਕਲੀਅਰ ਕਰੋ।
ਤੁਸੀਂ ਆਪਣੇ ਝਾਤੀ ਮਾਰ ਲਓ, ਹਿੰਦੂ ਜੇ ਜਾਗਦਾ ਹੁੰਦਾ ਤੇ ਪੀਰਾਂ ਦੀ ਜਗ੍ਹਾ ਦੇ ਉੱਪਰ ਜਾ ਕੇ ਜਿਹੜੀ ਮਜ਼ਾਰਾਂ ਬਣੀਆਂ ਉੱਥੇ ਜਾ ਕੇ ਰੋਜ਼ ਮੱਥੇ ਨਾਲ ਵੀਰਵਾਰ ਦੇ ਜਾ ਕੇ ਮੱਥੇ ਨਾਲ ਟੇਕਦਾ। ਮੇਰੀ ਗੱਲ ਨਹੀਂ, ਸਾਡੇ ਘਰ ਜਗ੍ਹਾ ਨਹੀਂ ਹੈਗੀ।
ਤੁਹਾਡੇ ਘਰ ਜਗ੍ਹਾ ਹੈਗੀ? ਤੁਹਾਡੇ ਕਿਸੇ ਪਰਿਵਾਰ ਦਾ ਕੋਈ ਬੰਦਾ ਜਿਹੜਾ ਜੇ ਪੀਰਾਂ ਦੇ ਮੱਥਾ ਟੇਕਦਾ?
ਮੈਂ ਨਹੀਂ ਜੀ, ਸਾਡੇ ਪਰਿਵਾਰ 'ਚ ਅਸੀਂ ਕਟਰਾ ਬੰਦੇ ਆਪਣੇ ਅਸੀਂ ਜਾ ਕੇ ਮੱਥਾ ਨਹੀਂ ਟੇਕ। ਕੋਈ ਮੁਸਲਮਾਨ ਦੱਸ ਦਿਓ ਜੇ ਪੀਰਾਂ ਦੀ ਜਗ੍ਹਾ ਤੇ, ਹਿੰਦੂਆਂ ਦੀ ਜਗ੍ਹਾ ਤੇ ਮੱਥਾ ਟੇਕ, ਜੋ ਕ੍ਰਿਸਚਨ ਦੱਸ ਦਿਓ ਜੇ ਹਿੰਦੂਆਂ ਦੀ ਜਗ੍ਹਾ ਤੇ ਮੱਥਾ ਟੇਕ, ਉਹ ਲੋਕ ਜਾਗਦੇ ਨੇ, ਲੇਕਿਨ ਅਸੀਂ ਲੋਕ ਸੁੱਤੇ ਨਹੀਂ ਤੇ ਹੋਰ ਕੀ ਆ ਦੱਸੋ ਮੈਨੂੰ।
ਤੁਸੀਂ ਜਾਗਦੇ ਹੋ?
ਬਿਲਕੁਲ ਜਾਗਦੇ, ਮੈਂ ਕਦੀ ਮੱਥਾ ਟੇਕਣ ਨਹੀਂ ਗਿਆ।
ਤਾਂ ਜਿਹੜੇ ਬੰਦੇ ਪੀਰਾਂ ਦੀ ਜਗ੍ਹਾ ਤੇ ਜਾਂਦੇ ਆ, ਤੁਸੀਂ ਉਹ ਪੀਰਾਂ ਦੀ ਜਗ੍ਹਾ ਦੀ ਸੱਚਾਈ ਸਾਹਮਣੇ ਕਿਉਂ ਨਹੀਂ ਲਿਆਉਂਦੇ? ਉਹਨਾਂ ਨੂੰ ਡਾਕਦੇ ਕਿਉਂ ਨਹੀਂ? ਉੱਥੇ ਰੋਕ ਕੇ ਕਿਉਂ ਨਹੀਂ ਪ੍ਰਚਾਰ ਕਰਦੇ?
ਮੈਂ ਕਿਹਾ ਕਿ ਜਦੋਂ ਮੈਂ ਇਹ ਇਹੋ ਹੀ ਰਿਸ਼ਪਾ ਰਿਸ਼ਪਾਲ ਜੀ, ਇਹੋ ਹੀ ਗੱਲ, ਮੈਂ ਇੱਕ ਗੱਲ ਕਿ ਸਾਡਾ ਵਿਰੋਧ ਜਿਹੜਾ ਬਾਹਰੋਂ ਨਹੀਂ ਹੋ ਰਿਹਾ, ਸਮਾਜ ਦੇ ਲੋਕਾਂ ਦਾ ਵਿਰੋਧ ਹੋ ਰਿਹਾ।
ਉਹ ਸੁੱਤੇ ਹਿੰਦੂਓ ਉੱਠੋ, ਆਓ ਸ਼੍ਰੀ ਰਾਮ ਜੀ ਤੇ ਚੱਲਦੇ ਹਾਂ, ਆਓ ਮਾਤਾ ਤੇ ਚੱਲਦੇ ਹਾਂ, ਆਓ ਸ਼੍ਰੀ ਕ੍ਰਿਸ਼ਨ ਦੇ ਮੰਦਰ।
ਇਹੋ ਜਿਹੇ ਲੋਕ ਜਿਹੜੇ ਵਿਰੋਧ ਕਰਦੇ ਤੁਹਾਡੇ ਲੋਕਾਂ ਦਾ। ਮੈਂ ਇੱਕ ਗੱਲ ਖਬਰ ਲਾਈ ਹੁਣ ਮੇਰੀ ਗੱਲ ਦੇ ਉੱਪਰ ਆ ਜਾਓ।
ਠੀਕ ਹੈ।
ਮੈਂ ਤੇ ਮੈਂ ਤੇ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ, ਮੈਂ ਤੇ ਨਸ਼ੇ ਦੇ ਖਿਲਾਫ ਬੋਲਿਆ। ਨਸ਼ਾ ਵਿਕਦਾ ਵਾ, ਵੇਸ਼ਾਵ੍ਰਿਤੀ ਹੁੰਦੀ ਆ, ਦੜੇ ਸੱਟੇ ਦਾ ਕੰਮ ਹੋ ਰਿਹਾ, ਜੂਏ ਦਾ ਕੰਮ ਹੋ ਰਿਹਾ, ਤੇ ਜੇ ਮੈਂ ਚ ਗੁਨਾਹ ਗਿਆ, ਗਲਤ ਗਿਆ, ਤਾਂ ਫਿਰ ਮੈਂ ਚੌਂਕ ਦੇ ਵਿੱਚ ਗਾਂਧੀ ਚੌਂਕ 'ਚ ਖੜਾ, ਮੈਨੂੰ ਬੇਸ਼ੱਕ ਜਿਹੜਾ ਮਰਜ਼ੀ ਆ ਕੇ ਸਰਕਾਰ।
ਹੂੰ ਨਈਅਰ ਸਾਹਿਬ, ਨਈਅਰ ਸਾਹਿਬ, ਆਪਾਂ ਇੱਥੇ ਹੀ ਆਈਏ ਆਪਾਂ।
ਅੱਛਾ
ਅੱਛਾ, ਤੁਹਾਡੀ ਵੀਡੀਓ ਜਿਹੜੀ ਹੈ, ਉਸ ਵੀਡੀਓ ਦੇ ਵਿੱਚ ਜ਼ਿਕਰ ਹੋਇਆ ਔਰ ਬੜਾ ਵੱਡਾ ਜ਼ਿਕਰ ਹੋਇਆ ਕਿ ਬਟਾਲੇ 'ਚ ਨਸ਼ੇ ਦੇ ਕੰਮ ਕੰਮ ਕੀ ਗੱਲ ਕਹੀ ਤੁਸੀਂ, ਗਲਤ ਕੰਮਾਂ ਦੀ ਗੱਲ ਕਹੀ ਹੈ, ਜਿਸ 'ਚ ਜੂਆ ਵੀ ਹੈ, ਗੋਲੀਆਂ ਚੱਲਦੀਆਂ ਨੇ, ਜਿਸਮ ਫਰੋਸ਼ੀ ਦਾ ਕੰਮ ਵੀ ਹੈ, ਹੋਰ ਵੀ ਕਈ ਤਰ੍ਹਾਂ ਦੇ ਕਬਜ਼ਿਆਂ ਦੇ ਕੰਮ ਨੇ, ਹੋਰ ਵੀ ਅਨੇਕਾਂ ਕੰਮ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਹੈ। ਹਨੀ ਚੌਹਾਨ ਵੀ ਇਹ ਗੱਲ ਕਹਿ ਰਹੇ ਨੇ ਕਿ ਜਿੱਦਾਂ ਹੀ ਮਹੀਨਾ ਮਿਲਣਾ ਬੰਦ ਹੁੰਦਾ ਹੈ ਤੇ ਉਸੇ ਵੇਲੇ ਚੀਕਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਔਰ ਤੁਸੀਂ ਥੋੜ੍ਹਾ ਜਿਹਾ ਇਸ਼ਾਰਾ ਕਰਦੇ ਹੋ ਉਹਨਾਂ ਲੋਕਾਂ ਨੂੰ ਕਿ ਭਾਈ ਸਾਹਿਬ ਐਤਕੀ ਮਹੀਨਾ ਲੇਟ ਹੋ ਗਿਆ ਜਾਂ ਮਹੀਨਾ ਆਇਆ ਨਹੀਂ, ਇਹ ਮਹੀਨਾ ਭੇਜ ਦਿਓ ਟਾਈਮ ਸਿਰ, ਮੈਂ ਤਾਂ ਕਿ ਚੁੱਪ ਹੋ ਜਾਵਾਂ। ਇਹ ਵਾਕਈ ਕੋਈ ਇਸ਼ਾਰਾ ਹੁੰਦਾ?
ਰਿਸ਼ਪਾਲ ਜੀ, ਇੱਕ ਸੁਣ ਮੇਰੀ ਗੱਲ ਸੁਣ, ਮੈਂ ਲਗਾਤਾਰ ਕਾਫੀ ਦਿਨਾਂ ਤੋਂ ਬੋਲਦਾ ਤੇ ਮੈਂ ਮਹੀਨੇ ਦੀ ਗੱਲ ਤੇ ਜੇ ਕੋਈ ਸਾਬਤ ਕਰਦਾ ਤਾਂ ਸਾਹਮਣੇ ਮੇਰੇ ਸਟੇਜ ਤੇ, ਤੁਹਾਡੇ ਆਪਣੇ ਸਟੇਜ ਤੇ ਬੁਲਾ ਦਿਓ ਕਿ ਮੈਂ ਕਿਸੇ ਕੋਲ ਮਹੀਨਾ ਲਿਆ ਦੜੇ ਸੱਟੇ ਦਾ, ਜੂਏ ਦਾ ਜਾਂ ਚਿੱਟੇ ਦਾ ਜਾਂ ਵੇਸ਼ਾਵ੍ਰਿਤੀ ਦਾ। ਮੈਂ ਸਰਕਾਰ ਨੂੰ ਦੱਸੀ, ਜਗ੍ਹਾ ਵੀ ਦੱਸ ਦਿੱਤੀ ਕਿ ਇੱਥੇ ਵੇਸ਼ਾਵ੍ਰਿਤੀ ਹੋਣ ਡਈ ਆ, ਇੱਥੇ ਕੈਪਸੂਲ ਵਿਕਣ ਡੇ, ਦਵਾਈਆਂ, ਪਰ ਪੁਲਿਸ ਨੇ ਉਸ ਦਿਨ ਦਾ ਕੋਈ ਰੇਡ ਨਹੀਂ ਮਾਰਿਆ।
ਹੂੰ ਹੂੰ
ਇਸ ਬੰਦੇ ਨੂੰ ਇਹ ਆਉਂ ਮੈਨੂੰ ਲੱਗਦਾ ਕਿ ਜਿੱਦਾਂ ਫਰੋਤੀਆਂ ਦੇ ਉੱਪਰ ਮੈਂ ਬੋਲਿਆ ਕਿ ਇਹਦਾ ਹੀ ਕਿਤੇ ਹੱਥ ਆ, ਇਹਨਾਂ ਦਾ ਕਿਤੇ ਕਾਰੋਬਾਰ ਤਾਂ ਨਹੀਂ, ਇਹਨਾਂ ਦਾ ਕਾਰੋਬਾਰ ਤਾਂ ਨਹੀਂ ਪ੍ਰਭਾਵਿਤ ਹੋਇਆ।
ਹਾਂ,
ਜਦੋਂ ਹੁਣ ਕਿਸੇ ਦੇ ਆਪਣੇ ਦਾਮਨ ਦੇ ਉੱਪਰ ਦਾਗ ਲੱਗਦਾ ਤਾਂ ਆਪਣੇ ਦਾਗ ਦਾਗ ਬਚਾਉਣ ਲਈ ਕਿਸੇ ਦੇ ਉੱਪਰ ਚਿੱਕੜ ਸੁੱਟ ਦਿੰਦਾ। ਮੈਂ ਇਹ ਗੱਲ ਕਹੀ, ਮੈਨੂੰ ਮੈਂ ਤਾਂ ਕਿਸੇ ਪਰਟੀਕਲ ਦਾ ਨਾਂ ਹੀ ਨਹੀਂ ਲਿਆ। ਮੈਂ ਕਹਿੰਦਾ ਸਮਝ ਚੱਲ ਜੇ ਮੈਂ ਗਲਤ ਮੰਨ ਲਓ ਮੈਂ ਝੂਠ ਬੋਲਿਆ, ਗਲਤ ਬੋਲਿਆ, ਤੇ ਕੱਲ ਕਾਂਗਰਸ ਵਾਲੇ, ਬੀਜੇਪੀ ਵਾਲੇ, ਅਕਾਲੀ ਦਲ ਦੇ ਲੋਕ ਬੋਲੇ ਆ।
ਠੀਕ ਹੈ।
ਫਿਰ ਕੱਲ ਉੱਥੋਂ ਬਸੰਤਕੋਟ ਆਇਆ ਪਿੰਡ ਡੇਰਾ ਬਾਬਾ ਨਾਨਕ ਹਲਕੇ ਚੋਂ ਆਏ ਉਹ ਲੋਕ ਆਏ ਇੱਥੇ ਐਸਐਸਪੀ ਸਾਹਿਬ ਨੂੰ ਮਿਲੇ ਆ, ਐਸਪੀ ਹੈੱਡਕੁਆਟਰ ਸਾਹਿਬ ਨੂੰ ਮਿਲੇ, ਇਹਦਾ ਮਤਲਬ ਉਹ ਵੀ ਲੋਕ ਹੀ ਝੂਠ ਬੋਲਦੇ ਆ। ਫਿਰ ਇੱਕ ਕਾਂਗਰਸ ਦੇ ਲੀਡਰ ਨੇ ਕੱਲ ਕਿਹਾ ਜੀ ਰੰਗਾ ਨੰਗਲ ਦੇ ਕੋਲ ਪਿੰਡਾਂ ਦੇ ਵਿੱਚੋਂ ਕਰੋੜਾਂ ਰੁਪਏ ਦੀ ਫਰੋਤੀਆਂ ਹੋ ਗਈਆਂ, ਤਾਂ ਮਤਲਬ ਉਹ ਵੀ ਝੂਠ ਬੋਲਦੇ ਆ। ਇੱਕ ਬੰਦਾ ਜਿਹੜਾ ਬੰਦਾ ਇਹਦਾ ਮਤਲਬ ਮੈਂ ਬੋਲਿਆ ਤੇ ਮੈਂ ਗਲਤ ਬੋਲਦਾ, ਜੇ ਮੈਂ ਗਲਤ ਬੋਲਦਾ ਤਾਂ ਫਿਰ ਆਪਣੇ ਵਿਜੀਲੈਂਸ ਦੀ ਇਨਕੁਆਇਰੀ, ਸੀਬੀਆਈ ਦੀ ਇਨਕੁਆਇਰੀ ਮੈਂ ਝੱਲਣ ਨੂੰ ਤਿਆਰ ਬੈਠਾ ਕਿ ਜੇ ਮੈਂ ਕਿਸੇ ਕੋਲ ਪੈਸਾ ਲੈਣਾ ਇਹਦੀ ਜਿੱਥੇ ਮਰਜ਼ੀ ਇਨਕੁਆਇਰੀ ਕਰਾ ਲਓ, ਨਹੀਂ ਤਾਂ ਮੈਂ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਫਰੋਤੀਆਂ ਤੋਂ ਪੈਸੇ ਲੈਣ ਡਿਆ, ਕਿਹੜੇ ਕਿਹੜੇ ਬੰਦੇ ਕਿਹਦੇ ਨਾਲ, ਇਹਦੇ ਮਗਰ ਇਹਦਾ ਆਕਾ ਦਾ ਕਿਹੜਾ ਹੱਥ ਆ, ਕੱਲੇ ਕੱਲੇ ਬੰਦੇ ਦਾ ਪਤਾ। ਮੇਰੀ ਗੱਲ ਸੁਣ, ਲੇਕਿਨ ਇਹ ਕਿ ਚਲ ਛੱਡੋ, ਦਫਾ ਕਰੋ, ਆਪਾਂ ਕੀ ਲੈਣਾ, ਮੇਰਾ ਕੰਮ ਹੈ ਸਮਾਜ ਨੂੰ ਜਗਾਉਣਾ।
ਹੂੰ ਹੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਆਹ ਤੁਹਾਡੀ ਸਵਾਲ ਤੁਸੀਂ ਕਹਿੰਦੇ ਚਲੋ ਛੱਡੋ, ਆਪਾਂ ਕੀ ਲੈਣਾ।
ਮੇਰੇ ਨਾ ਲੈ ਕੇ ਕੀ ਨਹੀਂ, ਨਾ ਲੈਣ ਤੋਂ ਕੀ ਲੈਣਾ, ਲੇਕਿਨ ਸਰਕਾਰ ਨੂੰ ਪਤਾ, ਪੁਲਿਸ ਨੂੰ, ਪ੍ਰਸ਼ਾਸਨ। ਮੈਂ ਕਿਹਾ ਨਹੀਂ, ਵਿਜੀਲੈਂਸ ਇਨਕੁਆਇਰੀ ਆਇਓ ਆ ਜਾਓ, ਸੀਬੀਆਈ ਦੀ ਇੱਕ ਮਿੰਟ ਮੇਰੀ ਗੱਲ ਸੁਣ, ਸੀਬੀਆਈ ਇਨਕੁਆਇਰੀ ਕਰਾਓ ਕਿ ਕਿੰਨਾ ਲੋਕਾਂ ਨੇ ਕਰੋੜਾਂ ਰੁਪਏ ਦੀ ਫਰੋਤੀ ਲਈ ਆ, ਉਹ ਸਾਹਮਣੇ ਆ ਜਾਏ, ਤੇ ਕਿਹੜੇ ਲੋਕ ਵਿੱਚ ਦਲਾਲ ਬਣ ਕੇ ਅੰਮ੍ਰਿਤਸਰ ਪੈਸੇ ਲੈ ਕੇ ਗਏ ਨੇ।
ਅੱਛਾ, ਜਿਨ੍ਹਾਂ ਕੋਲੋਂ ਪਤਾ ਤੁਹਾਨੂੰ ਉਹਨਾਂ ਦਲਾਲਾਂ ਦਾ,
ਸਰਕਾਰ ਸਰਕਾਰਾਂ ਨੂੰ ਮੈਨੂੰ ਸਭ ਕੁਝ ਪਤਾ, ਸਰਕਾਰ ਨੂੰ ਜੇ ਪਤਾ, ਪੁਲਿਸ ਨੂੰ ਪਤਾ, ਪ੍ਰਸ਼ਾਸਨ ਸਭ ਨੂੰ ਪਤਾ ਵਾ, ਕਿਹਨੂੰ ਨਹੀਂ ਪਤਾ, ਸਾਰੇ ਸ਼ਹਿਰ ਨੂੰ ਪਤਾ ਜਿਹੜੇ ਲੋਕ ਪੈਸੇ ਉਹਨੇ ਆ ਉਹ ਵੀ ਪੈਸੇ ਦੇ ਗਏ, ਬਿਲਕੁਲ ਪਤਾ ਵਾ, ਮੇਰੇ ਕੋਲ ਵੀ ਲਿਸਟ ਆ, ਮੈਂ ਲੋੜ ਪਈ ਮੈਂ ਸਾਹਮਣੇ ਜਾਰੀ ਕਰੂੰਗਾ ਬਿਲਕੁਲ।
ਆ ਜਿਹੜੀਆਂ ਫਰੋਤੀਆਂ ਚੱਲ ਰਹੀਆਂ ਨੇ, ਉਹਦਾ ਮਤਲਬ ਵੀ ਉਹ ਉਹਦਾ ਵਿਚੋਲਾ ਵੀ ਬਟਾਲੇ ਹੈ।
ਵਿਚੋਲੇ ਸਾਰੇ ਹੀ ਆ। ਹੈਰੀ ਚੱਠੇ ਦੇ ਜਿਹੜੇ ਧਮਕੀਆਂ ਕਰਾਉਂਦੇ ਗੈਂਗਸਟਰਾਂ ਕੋ, ਉਹ ਕੌਣ ਕਰਾਉਂਦੇ ਆ? ਬਟਾਲੇ ਦੇ ਲੋਕ ਕਰਾਉਂਦੇ ਆ। ਮੈਂ ਬਿਲਕੁਲ ਓਪਨ ਗੱਲ ਕਹਿਣ ਡਿਆ ਜੇ ਕੱਲ ਨੂੰ ਮੇਰੀ ਗੱਲ, ਮੈਂ ਕਿਹਾ ਬਿਲਕੁਲ ਮੈਂ ਰਿਕਾਰਡ ਕਹਿਣ ਡਿਆ, ਮੈਨੂੰ ਡਰ।
ਵੇਖ ਲਓ, ਤੁਸੀਂ ਔਨ ਰਿਕਾਰਡ ਗੱਲ ਕਰ ਰਹੇ ਹੋ ਸਾਰੀ, ਤੇ ਜੇ ਪੁਲਿਸ ਨੇ ਤੁਹਾਡੇ ਕੋਲੋਂ ਕੋਈ ਸਬੂਤ ਮੰਗ ਲਏ?
ਮੈਂ ਕਿਹਾ ਪੁਲਿਸ ਦੇ ਕੋਲ ਟੇਬਲਾਂ ਤੇ ਪਏ ਰਿਕਾਰਡ, ਰਿਕਾਰਡ ਕਿਉਂ ਨਹੀਂ ਪਏ?
ਹੂੰ
ਮੇਰੇ ਕੋਲ ਗਵਾਹ ਨੇ ਜਿਹੜੇ ਬੰਦੇ ਦੇ ਕੋਲ ਰਿਕਾਰਡਿੰਗ ਚੱਲਦੀ ਰਹੀ, ਜਿਨ੍ਹਾਂ ਨਾਲ ਗੱਲ ਹੁੰਦੀ ਰਹੀ ਆ, ਜਿਨ੍ਹਾਂ ਦੇ ਫੋਨਾਂ ਦੇ ਉੱਪਰ ਗੱਲ ਹੁੰਦੀ। ਇਹ ਲੋਕ ਸ਼ਰੇਆਮ ਧੰਦਾ ਕਰਾਉਂਦੇ ਆ, ਇਹ ਸ਼ਰੇ ਫਿਰੌਤੀਆਂ ਕਰਾਉਂਦੇ ਬਾਹਰ ਲੋਕ ਕਰਾਉਂਦੇ, ਜਿਹੜੇ ਲੋਕ ਕਰਾਉਂਦੇ ਆ।
ਇਹ ਲੋਕ ਕੌਣ? ਇਹ ਲੋਕ ਕੌਣ?
ਮੈਂ ਕਿਹਾ ਮੈਂ ਤੁਹਾਨੂੰ ਦੱਸਣ ਡਿਆ, ਜਿਹੜੇ ਲੋਕ ਹੈਗੇ ਆ ਸਾਹਮਣੇ ਹੀ ਤੁਹਾਡੇ ਲੋਕ, ਜਿਹਨੂੰ ਤਕਲੀਫ ਆ, ਇਹਨੂੰ ਕਿਉਂ ਤਕਲੀਫ ਆ? ਮੈਂ ਕਿਸੇ ਪਰਟੀਕੂਲਰ ਬੰਦੇ ਦਾ ਨਾਂ ਨਹੀਂ ਲਿਆ, ਲੇਕਿਨ ਇਹ ਲੋਕ ਜਿਹੜੇ ਆ ਆਪਣੇ ਜਿਹਨੂੰ ਤਕਲੀਫ ਜ਼ਿਆਦਾ ਪਟਿਆ ਹਿੰਦੂਤਵ ਮੈਨੂੰ ਸਿਖਾਉਣ ਡਿਆ, ਮੈਨੂੰ ਹਿੰਦੂਤਵ ਕੀ ਸਿਖਾਉਣਾ? ਮੈਂ ਹਿੰਦੂਤਵ ਦੀ ਗੱਲ ਕਰਦਾ। ਇਹਨੇ ਮੈਨੂੰ ਪੁੱਛਿਆ ਹਿੰਦੂਤਵ ਲਈ ਕੀ ਕੰਮ ਕਰਦਾ, ਮੈਂ ਦੱਸਣਾ ਜੀ ਹਿੰਦੂਤਵ ਲਈ ਮੈਂ ਕੀ ਕੀਤੇ। ਬਟਾਲੇ ਨੂੰ ਜਦੋਂ ਆਪਣੇ ਸਨਈਆ ਦੇ ਵਿੱਚ ਗਾਈਆਂ ਦਾ ਕਤਲ ਹੁੰਦਾ ਸੀ, ਹਜ਼ਾਰਾਂ ਗਾਈਆਂ ਦਾ ਕਤਲ ਨੂੰ ਮੈਂ ਬਚਾਇਆ, ਉਹਨਾਂ ਦਾ ਕਤਲ ਦੇ ਕਾਤਲ ਮੈਂ ਫੜਾਏ ਜਾ ਕੇ, ਪਰਚਾ ਮੇਰੇ ਵੱਲ ਦਰਜ ਹੋਇਆ।
ਹੂੰ
ਮੈਂ ਉਹਨਾਂ ਨੂੰ ਕੋਰਟ ਜਾ ਕੇ ਸਜ਼ਾ ਵੀ ਕਰਾਈ, ਤਿੰਨ ਬੰਦੇ ਜੇਲ੍ਹ 'ਚ ਮਰੇ, ਤਿੰਨ ਬੰਦੇ ਬਾਹਰ ਮਰੇ ਆ, ਔਰ ਤਿੰਨਾਂ ਬੰਦੇ ਸਜ਼ਾ ਹੋਈ ਆ। ਇੱਕ ਸ਼ਾਹਬਾਦ ਵਿੱਚੋਂ ਇੱਕ ਬੱਚਾ ਮਰਿਆ ਸੀ ਕਾਫੀ ਦੇਰ ਪਹਿਲੇ, ਮੈਂ ਉਹਨਾਂ ਬੰਦੇ ਦਾ ਪਰਚਾ ਦਰਜ ਕਰਾਇਆ। ਐਸਡੀਐਮ ਦਾ ਸਕਾ ਸਾਂਢੂ ਸੀ ਇੰਦਰ ਯਸ਼ ਭੱਟੀ ਦਾ, ਉਹਨੂੰ ਫੜਾਇਆ ਜਾ ਕੇ ਉਹਦੀ ਐਸਡੀਐਮ ਦੇ ਦਫ਼ਤਰ ਵਿੱਚੋਂ। ਦੂਜੇ ਨੰਬਰ ਤੇ ਬਟਾਲਾ ਜ਼ਿਲ੍ਹਾ ਬਣਾਉਣ ਲਈ ਮੈਂ ਜਿੰਨੀ ਐਜੀਟੇਸ਼ਨ ਮੈਂ ਛੇੜੀ ਆ, ਜਾਂ ਕਲਸੀ ਸਾਹਿਬ ਨੇ ਤੇ ਜਾਂ ਮੇਰਾ ਕੋਈ ਛੋਟਾ ਵੀਰ ਵਿਜੇ ਤ੍ਰੇਨ ਵੀਰ ਆ, ਉਹ ਵੀ ਆਪਾਂ ਛੇੜੀ।
ਜੀ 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 ਜੀ
ਇਹ ਬੰਦਾ ਤੇ ਉਦੋਂ ਵੀ ਵਿੱਚ ਕਿਤੇ ਨਹੀਂ ਆ। ਫਿਰ ਬਟਾਲਾ ਸਿਵਲ ਹਸਪੀਟਲ ਨੂੰ ਜਦੋਂ ਬਾਹਰ ਟਰਾਂਸਫਰ ਕੀਤਾ, ਉਸ ਟਾਈਮ ਵੀ ਮੈਂ ਅਠਵੰਜਾ ਦਿਨ ਦਾ ਧਰਨਾ ਲਾਇਆ ਬਟਾਲੇ ਸ਼ਹਿਰ ਦੇ ਵਿੱਚ, ਬਟਾਲੇ ਸ਼ਹਿਰ ਨੂੰ ਬਚਾਉਣ ਦੇ ਲਈ। ਉਸ ਤੋਂ ਬਾਅਦ ਕੋਈ ਐਸਾ ਕੰਮ ਨਹੀਂ ਜਿੱਥੇ ਕਿ ਹਿੰਦੂਆਂ ਨਾਲ ਧੱਕਾ ਤੇ ਨਈਅਰ ਨਹੀਂ ਖਲੋਤਾ।
ਜੀ। ਅੱਛਾ, ਹੁਣ ਗੱਲ ਆਪਾਂ ਇਹ ਕਰੀਏ ਕਿ ਤੁਸੀਂ ਮਹੀਨਾ ਕਿਸੇ ਕੋਲ ਲੈਂਦੇ ਨਹੀਂ?
ਮੈਂ ਇੱਕ ਮੈਂ ਦੱਸਣਾ ਮਹੀਨੇ ਦੀ ਗੱਲ ਆ, ਆਹ ਜਿਹੜਾ ਇੱਕ ਮੈਂ ਪਰਚਾ ਸ਼ਾਇਦ ਤੁਹਾਨੂੰ ਯਾਦ ਹੋਵੇਗਾ, ਸਵਾਸਤਿਕ ਦੇ ਨਿਸ਼ਾਨ ਜਿਹੜੀ ਇੱਟਾਂ ਲੱਗੀਆਂ ਸੀਵਰੇਜ ਦੇ ਵਿੱਚ, ਉਹਦਾ ਮੈਂ ਪਰਚਾ ਦਰਜ ਕਰਾਇਆ ਸੀ।
ਹਾਂਜੀ ਹਾਂਜੀ।
ਮੈਨੂੰ ਬਾਰਾਂ ਲੱਖ ਰੁਪਏ ਦੇਣ ਆਇਆ ਤੇ ਮੈਂ ਹਾਈ ਕੋਰਟ ਸੁਪਰੀਮ ਕੋਰਟ ਤੱਕ ਕੇਸ ਲੜ ਲਿਆ ਤੇ ਮੈਂ ਸਾਢੇ ਤਿੰਨ ਲੱਖ ਰੁਪਏ ਦਾ ਖਰਚਿਆ। ਮੈਂ ਪੈਸੇ ਕੋਲੋਂ ਨਹੀਂ ਹੈ ਆਪ ਕਿਸੇ ਕੋਲ ਉਗਰਾਹੀ ਕੀਤੀ ਜਾਂ ਮੈਂ ਕਿਸੇ ਕੋਲ ਫੰਡ ਲੈ ਕੇ ਕੀਤੀ, ਮੈਂ ਆਪਣੀ ਜੇਬ ਚੋਂ ਲਾਇਆ ਜੇ, ਮੈਂ ਜਿੱਦਾਂ ਮਰਜ਼ੀ ਲਾਇਆ।
ਹੂੰ
ਮੈਂ ਸਾਢੇ ਤਿੰਨ ਲੱਖ ਰੁਪਏ ਲਾਇਆ ਜੇ ਤੇ ਬਾਰਾਂ ਲੱਖ ਰੁਪਏ ਮੈਨੂੰ ਮਿਲ।
ਅੱਛਾ, ਮੈਨੂੰ ਇਹ ਦੱਸਿਓ,
ਮੈਂ ਦੱਸਣਾ, ਮੈਂ ਜੇ ਪੈਸੇ ਲੈਣੇ ਤੇ ਮੈਂ ਬਾਰਾਂ ਲੱਖ ਨਹੀਂ ਲਿਆ ਹੋਰ ਮੈਂ।
ਚਲੋ ਇਹ ਤਾਂ ਇੱਥੇ ਹੀ ਆਪਾਂ ਆਈਏ ਥੋੜ੍ਹਾ ਜਿਹਾ।
ਹਾਂਜੀ ਹਾਂਜੀ
ਅਸੀਂ ਇੱਕ ਬੰਨੇ ਤਾਂ ਤੁਸੀਂ ਕਹਿੰਦੇ ਕਿ ਆਪਾਂ ਪੈਸਾ ਇੱਕ ਲੈਂਦੇ ਨਹੀਂ, ਦੂਸਰੀ ਗੱਲ ਹੈਗੀ ਕਿ ਕੋਈ ਵੀ ਸੰਗਠਨ ਜਿਹੜਾ ਨਾ ਘਰੋਂ ਪੈਸੇ ਲਾ ਕੇ ਚੱਲਦਾ ਨਹੀਂ।
ਹਾਂ, ਨਹੀਂ ਲਾਉਣੇ ਪੈਂਦੇ ਆ।
ਤੁਸੀਂ ਐਡਾ ਵੱਡਾ ਸੰਗਠਨ ਚਲਾ ਰਹੇ ਹੋ, ਮਹੀਨਾ ਤੁਸੀਂ ਕਿਤੇ ਉਹ ਲੈ ਨਹੀਂ ਰਹੇ, ਸੰਗਠਨ ਕਿੱਦਾਂ ਚੱਲਦਾ, ਖਰਚੇ ਕਿੱਥੋਂ ਪੂਰੇ ਕਰਦੇ?
ਨਹੀਂ ਮੈਂ ਕਿਤੋਂ ਆਪਣੇ ਲੈਣੇ ਆ, ਮੈਨੂੰ ਲੋੜ ਪਏਗੀ, ਮੈਂ ਕਿਤੇ ਤੁਹਾਡੇ ਵਰਗਾ ਕੋਈ ਆਪਣੇ ਪੈਸੇ ਲੈ ਸਕਦਾ, ਮੈਂ ਆਪਣੇ ਪਰਸਨਲ ਕਹਿ ਸਕਦਾ, ਮੈਨੂੰ ਮੇਰੀ ਪਾਰਟੀ ਨੂੰ ਫੰਡ ਲੋਕੀ ਦਿੰਦੇ ਆ, ਇਹ ਨਹੀਂ ਗੱਲ।
ਹੂੰ ਹੂੰ
ਉਹ ਚੀਜ਼ ਫੰਡ ਤੇ ਮਹੀਨਾ ਲੈਣ ਦੇ ਵਿੱਚ ਫਰਕ ਆ।
ਹੂੰ
ਫੰਡ ਲੈਣਾ ਕੋਈ ਗੁਨਾਹ ਨਹੀਂ, ਕੋਈ ਪਾਰਟੀ ਫੰਡ ਤੋਂ ਬਗੈਰ ਨਹੀਂ ਚੱਲਦੀ, ਭਾਵੇਂ ਬੀਜੇਪੀ ਲਓ, ਕਾਂਗਰਸ ਲਓ, ਅਕਾਲੀ ਦਲ ਲਓ, ਆਮ ਆਦਮੀ ਪਾਰਟੀ, ਸਾਰਿਆਂ ਦਾ ਫੰਡ ਲੱਗਦਾ।
ਹੂੰ ਹੂੰ
ਮੈਂ ਵੀ ਫੰਡ ਮੈਂ ਉਹ ਮਹੀਨੇ ਦਾ ਫਰਕ ਆ ਜੀ, ਮਹੀਨੇ ਦਾ।
ਫਰਕ ਫਰਕ ਲਫ਼ਜ਼ ਦਾ ਹੀ ਹੈ, ਲਫ਼ਜ਼ ਦਾ ਹੀ ਹੈ, ਮਤਲਬ ਕੰਮ ਉਹੀ ਹੈ।
ਮੈਂ ਕਿਹਾ ਨਹੀਂ, ਗਲਤ ਗੱਲ ਜੇ। ਫੰਡ ਲੈਣਾ ਫੰਡ ਹੋਰ ਚੀਜ਼ ਆ ਤੇ ਲੇਕਿਨ ਮਹੀਨਾ ਲੈਣਾ ਉਹ ਚੀਜ਼ ਹੋਰ ਆ।
ਹੂੰ ਹੂੰ
ਮਹੀਨਾ ਆ ਗਿਆ ਧਮਕਾ ਕੇ ਲੈਣਾ ਜਾਂ ਬਲੈਕਮੇਲ ਕਰਕੇ ਲੈਣਾ, ਤੇ ਫੰਡ ਲੈਣਾ, ਫੰਡ ਤਾਂ ਤੁਸੀਂ ਜਦੋਂ ਮਰਜ਼ੀ, ਯਾਰ ਮੈਂ ਆਹ ਪਾਰਟੀ ਦੇ ਖਰਚਾ ਮੈਂ ਬੰਦੇ ਕੋਲ ਨਹੀਂ ਲੈਣਾ,
ਹੂੰ ਮਤਲਬ ਜਦੋਂ ਅਸੀਂ ਕਹਿੰਦੇ ਆ ਤੇਰਾ ਕੰਮ ਕਰਾ ਦਾਂਗੇ, ਪਾਰਟੀ ਫੰਡ ਦੇ ਦਿਓ।
ਉਹ ਚੀਜ਼ ਹੋਰ ਗਈ ਆ, ਉਹ ਚੀਜ਼ ਹੋਰ ਆ।
ਹੂੰ
ਇਹਨੇ ਕਿਹਾ ਜੀ ਫੈਸਲਾ ਕਰੋ, ਕੋਈ ਬੰਦਾ ਇੱਕ ਦੱਸੇ, ਮੈਂ ਤਾਂ ਫੈਸਲੇ 'ਚ ਬਹਿੰਦਾ ਹੀ ਨਹੀਂ।
ਹੂੰ
ਕੋਈ ਇੱਕ ਵੀ ਫੈਸਲੇ 'ਚ ਮੇਰਾ ਸਾਈਨ ਕਰਕੇ ਦੱਸ ਦੇ। ਇਹ ਬੰਦੇ ਨੇ ਕਿਹਾ ਜੀ ਫੈਸਲੇ 'ਚ ਪੈਸੇ, ਮੈਂ ਤਾਂ ਫੈਸਲੇ 'ਚ ਬਹਿੰਦਾ ਹੀ ਨਹੀਂ। ਮੈਂ ਦੱਸ, ਮੈਂ ਅਫਸਰ ਨੂੰ ਫੋਨ ਕਰ, ਸਰ ਆਹ ਬੇਨਤੀ ਆ, ਕੰਮ ਇਹਦਾ ਕਰ ਦਿਓ, ਉਹ ਚੀਜ਼ ਹੋਰ ਆ ਗਈ ਆ।
ਹਾਂ,
ਮੈਂ ਤੇ ਫੈਸਲੇ 'ਚ ਇੱਕ ਵੀ ਸਾਈਨ ਕਰਕੇ ਦੱਸ ਦੇ ਤੇ ਮੈਂ ਰਾਜਨੀਤੀ ਛੱਡ ਦਿਆਂਗਾ, ਮੈਂ ਫੈਸਲੇ 'ਚ ਨਹੀਂ ਬਹਿੰਦਾ।
ਠੀਕ ਠੀਕ ਹੈ। ਅੱਛਾ, ਹਨੀ ਹਨੀ ਚੌਹਾਨ ਇੱਕ ਵੱਡੀ ਗੱਲ ਜਿਹੜੀ ਹੈ ਆਪਣੀ ਵੀਡੀਓ ਦੇ ਵਿੱਚ ਕਹੀ ਹੈ, ਨਜਾਇਜ਼ ਜ਼ਮੀਨਾਂ ਦੇ ਕਬਜ਼ੇ।
ਕਿਹੜੀ ਨਜਾਇਜ਼ ਜ਼ਮੀਨ ਹੈ ਜਿੱਥੇ ਕਬਜ਼ਾ ਕਰਕੇ ਬੈਠੇ?
ਮੈਨੂੰ ਦੱਸੋ, ਮੇਰੀ ਆਪਣੀ ਆ, ਮੇਰੀ ਵਾਈਫ ਦੇ ਨਾਂ ਹੀ, ਉਹ ਮੇਰੇ ਨਾਲ ਹੋਈ ਆ, ਵਿਰਾਸਤ ਬੱਚਿਆਂ ਨਾਲ ਚੜੀ ਆ। ਜਿਹਨੂੰ ਲੱਗਦਾ ਤਾਂ ਉਹ ਸਾਬਤ ਕਰੇ। ਅੱਛਾ, ਰਹੀ ਗੱਲ, ਮੈਂ ਇੱਕ ਇਹਦੇ ਤੇ ਸਵਾਲ ਪੁੱਛਣਾ ਕਿ ਤੇਰੀ ਪਹਾੜੀ ਗੇਟ ਦੇ ਵਿੱਚ ਜਿਹੜੀ ਦੁਕਾਨਾਂ ਵਾ, ਤੂੰ ਪਹਿਲੇ ਇਹ ਦੱਸ ਸਵਰ ਇਹ ਕੰਮ ਕੀ ਕਰਦਾ, ਕਿਹੜੇ ਸਵਰਨ ਦਾ ਕੰਮ, ਕਾਹਦਾ ਕੰਮ ਇਹਦਾ?
ਹੂੰ
ਫਿਰ ਦੂਸਰੇ ਨੰਬਰ ਤੇ ਧਰਮਪੁਰਾ ਕਲੋਨੀ 'ਚ ਦੀ ਆ, ਡਾਇਮੰਡ ਕਲੋਨੀ 'ਚ ਤੇਰੇ ਪਲਾਟ ਨੇ, ਤੇ ਉਹਦੀ ਮੈਂ ਇਨਕੁਆਇਰੀ ਕਰਾ ਲੈਣਾ, ਤੂੰ ਵੀ ਕਰਾ ਲੈ, ਮੈਂ ਵੀ ਕਰਾ ਲੈਣਾ।
ਹੂੰ ਠੀਕ ਹੈ।
ਉਸ ਗੱਲ ਦੀ ਮੈਨੂੰ ਨਹੀਂ ਆਪਣੇ ਪਰਿਵਾਰ ਲੱਗੀ। ਰਹੀ ਗੱਲ ਕਿ ਫੰਡਾਂ ਦੀ ਗੱਲ, ਨਾ ਨਈਅਰ ਨੇ ਪੈਸਾ ਲਿਆ, ਮੈਂ ਬੋਲਦਾ ਹੁਣ ਹੀ ਬੋਲਾਂਗਾ ਕਿ ਇਹ ਜਿਹੜੀ ਦੇਸ਼ ਜੇ ਮੇਰੇ ਸਮਾਜ ਤੇ ਮੇਰੇ ਸ਼ਹਿਰ 'ਚ ਜਾਂ ਮੇਰੇ ਹਿੰਦੁਸਤਾਨ ਦੇ ਉੱਪਰ ਕੋਈ ਮਾੜੀ ਨਜ਼ਰ ਕਰਦਾ ਤਾਂ ਉਹ ਨਈਅਰ ਕੋ ਬਰਦਾਸ਼ਤ ਨਹੀਂ।
ਹੂੰ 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 ਹੂੰ
ਮੈਂ ਮਰਨਾ ਕਬੂਲ, ਆਪਣੇ ਦੇਸ਼ ਲਈ ਜਾਨ ਦੇਣੀ ਕਬੂਲ ਕਰ ਲੂੰਗਾ, ਲੇਕਿਨ ਮੈਂ ਗਲਤ ਕੰਮ ਨਹੀਂ ਨਾਲ।
ਹੂੰ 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 ਇਹਦਾ ਮਤਲਬ ਚੌਹਾਨ ਸਾਹਿਬ ਦਾ ਜਿਹੜਾ ਵੱਡਾ ਸੰਗੀਨ ਇਲਜ਼ਾਮ ਹੈ ਕਿ ਜਿੱਦਾਂ ਹੀ ਮਹੀਨਾ ਆਉਣਾ ਬੰਦ ਆਉਂਦਾ ਤੇ ਉਦੋਂ ਚੀਕਾਂ ਨਿਕਲਣੀਆਂ, ਗਲਾ ਸੁੱਕਣਾ ਬੰਦ ਹੋ ਜਾਂਦਾ, ਘਰ ਦੇ ਖਰਚੇ ਬੰਦ ਹੋ ਜਾਂਦੇ ਨੇ, ਦੁਕਾਨਾਂ ਦੇ ਖਰਚੇ ਬੰਦ ਹੋ ਜਾਂਦੇ ਨੇ, ਅਯਾਸ਼ੀਆਂ ਬੰਦ ਹੋ ਜਾਂਦੀਆਂ ਨੇ ਤੇ ਆਟੋਮੈਟਿਕ ਹੈ ਕਿ ਚੀਕਾਂ ਨਿਕਲਦੀਆਂ ਨੇ, ਪ੍ਰੈਸ ਕਾਨਫਰੰਸ ਹੁੰਦੀ ਹੈ, ਇਸ਼ਾਰਾ ਹੁੰਦਾ, ਇੱਕ ਮਿੰਟ, ਇਸ਼ਾਰਾ ਹੁੰਦਾ, ਲੋਕਾਂ ਤੱਕ ਸੁਨੇਹਾ ਜਾਂਦਾ ਹੈ ਕਿ ਭਾਈ ਸਾਹਿਬ ਆਹ ਗੱਲ ਹੋ ਗਈ ਜੇ, ਤੇ ਲੋਕੀ ਫਿਰ ਰਾਤੋਂ ਰਾਤ ਮਿਲਣਾ ਸ਼ੁਰੂ ਕਰ ਦਿੰਦੇ ਨੇ, ਫੋਨ ਕਰਨੇ ਸ਼ੁਰੂ ਕਰ ਦਿੰਦੇ ਨੇ, ਛੱਡੋ ਨਈਅਰ ਸਾਹਿਬ ਕੀ ਗੱਲ ਕਰਨ ਦੇ ਹੋ, ਦੱਸੋ ਸਵੇਰੇ ਕਿੰਨੇ ਵਜੇ ਆ ਜਾਈਏ।
ਮੈਂ ਇਹੋ ਗੱਲ ਮੈਂ ਇਹੋ ਮੈਂ ਇੱਕ ਚੀਕਾ ਮੈਂ ਕਿਹਾ ਇੱਕ ਮੇਰੀ ਤਾਂ ਪਹਿਲੀ ਗੱਲ, ਮੈਂ ਰਿਸ਼ਪਾਲ ਜੀ, ਪਹਿਲੇ ਪਹਿਲੇ ਦੱਸੋ, ਪਹਿਲੇ ਇੱਕ ਗੱਲ ਦੱਸੋ, ਚੀਕਾਂ ਮੇਰੀਆਂ ਨਿਕਲੀਆਂ ਕਿ ਹੋਰ ਦੀ ਨਿਕਲੀਆਂ? ਮੈਂ ਤਾਂ ਚੀਕ ਕੋਈ ਮਾਰੀ ਨਹੀਂ, ਮੈਂ ਕੋਈ ਗਲਤ ਕੰਮ ਕਿਹਾ ਹੀ ਨਹੀਂ। ਮੈਂ ਤਾਂ ਨਾਂ ਲਿਆ ਕਿ ਸ਼ਹਿਰ 'ਚ ਗਲਤ ਕੰਮ ਹੁੰਦਾ, ਚੀਕਾਂ ਕਿਸੇ ਹੋਰ ਦੀ ਵੱਜਣ ਡਈਆਂ, ਗੱਲ ਕਿਸੇ ਹੋਰ ਦੇ ਉੱਪਰ ਗਈ ਹੈ, ਚੀਕਾਂ ਇਹ ਬੰਦਾ ਮਰੀ ਜਾਂਦਾ, ਮੈਨੂੰ ਨਹੀਂ ਸਮਝ। ਬਾਕੀ ਇਹ ਗੱਲ ਮੈਂ ਇੱਕ ਗੱਲ
ਬਿਲਕੁਲ, ਅਸੀਂ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਇੱਕ ਚੈਲੰਜ ਕਰਕੇ ਆਪਾਂ ਗੱਲ ਕਰੀਏ ਅੱਜ ਵੀ ਜੇਕਰ ਕੋਈ ਸਾਬਤ ਕਰ ਦਵੇ ਕਿ ਰਮੇਸ਼ ਨਈਅਰ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਹੀ ਆਪਣਾ ਘਰ ਪਾਲਦਾ ਹੈ, ਸਾਰਾ ਕੰਮ ਕਰਦਾ ਹੈ।
ਮੈਂ ਮੈਂ ਕਹਾ ਜੀ, ਮੈਂ ਇੱਕ ਗੱਲ ਮੈਂ ਕਿਹਾ ਇੱਕ ਗੱਲ ਹੋਰ ਆ, ਮੈਂ ਇੱਥੇ ਸਾਹਮਣੇ ਦਾਅਵਾ ਕਰਨਾ ਜਿੱਥੇ ਮਰਜ਼ੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਜੇ ਨਈਅਰ ਨੇ ਕਿ ਚਿੱਟੇ ਵਾਲੇ ਕੋਲ ਪੈਸਾ ਲਿਆ ਤੇ ਮੈਂ ਚੌਂਕ 'ਚ ਖਲੋ ਕੇ ਗੋਲੀ ਖਾਵਾਂਗਾ।
ਹਾਂ,
ਮੇਰੀ ਗੱਲ ਬੱਚੇ ਲੈ ਕੇ ਇਹ ਚੜ੍ਹਦੇ, ਇੱਕ ਮਿੰਟ, ਮੈਂ ਮੈਂ ਕਿਹਾ ਇੱਕ ਮਿੰਟ ਸਾਹਮਣੇ ਆ ਕੇ ਮੈਂ ਉਹ ਵੀ ਗੱਲ ਕਰਨ ਲੱਗਾ।
ਨਹੀਂ ਇਕੱਲਾ ਚਿੱਠੀ ਵਾਲੇ ਕੋ ਨਹੀਂ, ਬਾਕੀਆਂ ਵੱਲੋਂ। ਹੂੰ
ਇਹਦੀ ਗੱਲ ਆ ਗਈ, ਮੈਂ ਇਹਨੇ ਪੁੱਛਿਆ ਕਿ ਤੁਸੀਂ ਸ਼ਿਵ ਸੈਨਾ ਨੂੰ ਬਦਨਾਮ, ਮੈਂ ਦੱਸਿਆ ਮੈਂ ਸ਼ਿਵ ਸੈਨਾ ਦੀ ਬਤਾਲੀ ਤਰਤਾਲੀ ਬਿਆਸੀ ਤੋਂ ਉੱਪਰ।
ਹੂੰ
ਇਹ ਬੰਦਾ ਪਹਿਲੇ ਕਾਂਗਰਸੀ, ਫਿਰ ਆਰ ਐਸ ਐਸ ਗਿਆ, ਫਿਰ ਭਾਜਪਾ 'ਚ ਗਿਆ, ਉਸ ਤੋਂ ਬਾਅਦ ਅਕਾਲੀ ਦਲ 'ਚ ਗਿਆ, ਅਕਾਲੀ ਦਲ ਨੇ ਮੈਨੂੰ ਕੱਢ ਦਿੱਤਾ, ਛੇਕ ਦਿੱਤਾ।
ਠੀਕ ਹੈ।
ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ।
ਹੂੰ ਹੂੰ ਹੂੰ
ਠੀਕ, ਹਰ ਬੰਦੇ ਦੀ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਉਹ ਹਿਸਾਬ ਆ, ਲੇਕਿਨ ਨਈਅਰ ਬਤਾਲੀ ਸਾਲ ਮੈਂ ਆਪਣੀ ਪਾਰਟੀ ਦੇ ਨਾਲ ਵਫਾਦਾਰ ਰਿਹਾ। ਮੈਂ ਨਾ ਪਾਰਟੀ ਛੱਡੀ ਆ ਤੇ ਨਾ ਮੈਂ ਛੱਡਣੀ, ਮੈਂ ਅਖੀਰ ਤੱਕ ਸ਼ਿਵ ਸੈਨਾ ਕਹਾਂ ਤੇ ਸ਼ਿਵ ਸੈਨਾ ਕੀ ਰਵਾਂਗਾ। ਇਲਜ਼ਾਮ ਲਾਇਆ ਜੀ ਕਾਂਗਰਸ ਨਾਲ ਸੰਬੰਧ ਆ, ਜੇ ਮੇਰੇ ਭਰਜਾਈ ਨੇ ਇਲੈਕਸ਼ਨ ਲੜਿਆ ਤੇ ਉਹ 'ਚ ਮੇਰਾ ਕੋਈ ਗੁਨਾਹ ਤੇ ਮੈਂ ਪਾਰਟੀ ਦੇ ਉਹਦੇ ਲਈ ਵੋਟਾਂ ਮੰਗਣ ਤਾਂ ਨਹੀਂ ਗਿਆ, ਮੈਂ ਉਹਦੇ ਨਾਲ ਕੋਈ ਗੱਲ ਆਪਣੇ ਤੇ ਨਹੀਂ ਮਾਰਕੀਟ 'ਚ ਗਿਆ।
ਠੀਕ ਹੈ।
ਨੰਬਰ ਦੋ, ਮੈਂ ਜਿਹੜਾ ਤਾਂ ਇੱਕ ਨੇ ਕਿਹਾ ਕਿ ਕਾਂਗਰਸ ਦਾ ਪਿੱਠੂ ਜਾਂ ਕਾਂਗਰਸ ਦੇ ਨਾਲ ਸੰਬੰਧ ਆ, ਮੈਂ ਕਾਂਗਰਸ ਦੀ ਸਰਕਾਰ 'ਚ ਜ਼ਿਲ੍ਹਾ ਬਣਾ ਲਈ ਧਰਨਾ ਨਹੀਂ ਲਾ।
ਹੂੰ
ਮੈਂ ਕਿਸੇ ਜੇ ਮਤਲਬ ਅਸ਼ਵਨੀ ਸਿਖੜੀ ਰਿਹਾ ਤੇ ਮੈਂ ਉਹਦੇ ਖਿਲਾਫ ਅੰਦੋਲਨ ਨਹੀਂ ਛੇੜੇ। ਜੇ ਆਪਣੇ ਜਗਦੀਸ਼ ਸਾਹਨੀ ਮੰਤਰੀ ਤੇ ਮੈਂ ਉਹਦੇ ਖਿਲਾਫ ਨਹੀਂ, ਮੈਂ ਸਰਕਾਰਾਂ ਨਾਲ ਨਹੀਂ ਚੱਲਦਾ। ਕੁਝ ਲੋਕਾਂ ਨੂੰ ਆਦਤ ਆ ਕਿ ਸਰਕਾਰਾਂ ਨਾਲ ਚੱਲਣਾ, ਤੇ ਲੇਕਿਨ ਮੇਰੀ ਆਦਤ ਨਹੀਂ ਸਰਕਾਰਾਂ, ਮੈਂ ਲੋਕਾਂ ਦਾ ਨੁਮਾਇੰਦਾ ਤੇ ਲੋਕਾਂ ਨਾਲ ਚੱਲਾਂਗਾ। ਐਸਐਸਪੀ ਕੋ, ਸਰਕਾਰ ਕੋ, ਪੁਲਿਸ ਕੋ ਜਾਂਦੇ ਆ ਜੀ, ਅੱਜ ਤੱਕ ਕੋਈ ਮੇਰੀ ਦਰਖਾਸਤ ਕੱਢ ਲਓ ਐਸਐਸਪੀ ਕੋਲ, ਅੱਜ ਤੋਂ ਲੈ ਕੇ ਬਤਾਲੀ ਸਾਲ ਹੋ ਗਏ ਮੈਨੂੰ ਰਾਜਨੀਤੀ, ਮੈਂ ਦਰਖਾਸਤ ਦਿੱਤੀ ਹੈ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਂ ਫੇਰ ਰਾਜਨੀਤੀ ਛੱਡ ਦਾਂਗਾ, ਇੱਕ ਵੀ ਦਰਖਾਸਤ ਕੱਢ ਦਿਓ।
ਠੀਕ ਹੈ ਜੀ, ਬਿਲਕੁਲ। ਆਪਾਂ ਹਾਂ ਆਪਾਂ ਸਵਾਲ ਵਾਈਜ਼।
ਅੱਛਾ, ਇੱਕ ਨੰਬਰ ਦੋ, ਮੈਂ ਅੱਤਵਾਦੀਆਂ ਦੀ ਹਿੱਟ ਲਿਸਟ ਤੇ ਹਾਂ, ਮੈਂ ਨਹੀਂ ਕਹਿ ਰਿਹਾ, ਉਹ ਸਰਕਾਰ ਕਹਿ ਰਹੀ ਆ।
ਹੂੰ
ਪੰਦਰਾਂ ਦਿਨ ਪਹਿਲੇ ਡੀਜੀਪੀ ਸਾਹਿਬ ਦੀ ਚਿੱਠੀ ਆਈ ਆ ਐਸਐਸਪੀ ਸਾਹਿਬ ਬਟਾਲਾ ਨੂੰ ਕਿ ਸਾਰੇ ਪੰਜਾਬ ਦੇ ਐਸਐਸਪੀ ਨੂੰ ਕੱਢੀਆਂ ਕਿ ਫਲਾਂ 'ਚ, ਤੇ ਪੁਲਿਸ ਜ਼ਿਲ੍ਹਾ ਬਟਾਲੇ 'ਚ ਸਰ ਇੱਕ ਨਈਅਰ ਦਾ ਨਾਮ ਆ ਜਿਹਨੂੰ ਖਤਰਾ ਦੱਸਿਆ ਗਿਆ।
ਠੀਕ ਹੈ।
ਉਸ ਤੋਂ ਬਾਅਦ ਪਹਿਲੇ ਕੁਝ ਬੰਦੇ ਮੁਹਾਲੀ ਤੋਂ ਅਸ਼ਵਨੀ ਜਿਹੜੇ ਕਪੂਰ ਨੇ ਐਸਐਸਪੀ ਬਟਾਲਾ ਸੀ ਲੱਗੇ ਦੇ, ਉੱਥੇ ਲੱਗੇ ਸੀ ਐਸ ਉਹਦੇ ਵਿੱਚ ਮੁਹਾਲੀ, ਉੱਥੋਂ ਵੀ ਅੱਤਵਾਦ ਦੇ ਜਿਹੜੇ ਬੰਦੇ ਫੜੇ ਗਏ ਉਹ 'ਚ ਸਾਡੇ ਚਾਰ ਬੰਦਿਆਂ ਨਾਂ ਸੀ।
ਜੀ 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 ਠੀਕ ਹੈ।
ਕੁਝ ਬੰਦੇ ਤਾਂ ਕੋਈ ਹੋਰ ਹੀ ਬਾਹਰੋਂ ਫੜੇ ਗਏ, ਉਹਦੇ ਵਿੱਚ ਵੀ ਮੇਰੇ ਸਾਡੇ ਤਿੰਨਾਂ ਚੌਂ ਬੰਦਿਆਂ ਨਾਂ ਸੀ, ਇਹ ਬੰਦੇ ਟਾਰਗੇਟ।
ਹੂੰ ਹੂੰ
ਤੇ ਜੇ ਮੈਂ ਅੱਤਵਾਦੀ ਟਾਰਗੇਟ ਤਾਂ ਮੈਨੂੰ ਲੱਗਦਾ ਕਿ ਇਹ ਬੰਦਾ ਗੈਂਗਸਟਰ ਜਾਂ ਅੱਤਵਾਦੀ ਦੇ ਸਾਥੀ ਤੇ ਨਹੀਂ ਕਿਤੇ ਜਿਹਨੂੰ ਤਕਲੀਫ ਆ। ਵੇਖੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜੇ ਬੰਦੇ ਨੂੰ ਹੋਰ ਤੇ ਬੰਦੇ ਨੂੰ ਕੋਈ ਤਕਲੀਫ, ਜਿਹੜਾ ਬੰਦੇ ਦਾ ਕੰਮ ਬੰਦ, ਕਾਰੋਬਾਰ ਬੰਦ ਹੋਊਗਾ, ਉਹੀ ਬੰਦਾ ਬੋਲੂਗਾ। ਮੇਰਾ ਕਾਰੋਬਾਰ ਤਾਂ ਇਹਨਾਂ ਕੋਲ ਬੰਦ ਨਹੀਂ ਹੋਣਾ।
ਚਲੋ ਅੱਗੇ ਅੱਗੇ ਮੈਨੂੰ ਇਹ ਦੱਸਿਓ ਕਿ ਉਹਨਾਂ ਦਾ ਇਹ ਕਹਿਣਾ ਹੈ ਆਪਣੀ ਵੀਡੀਓ ਦੇ ਵਿੱਚ, ਉਹ ਕਹਿੰਦੇ ਨੇ ਕਿ ਤੁਹਾਡੇ ਵਰਗੇ ਲੋਕ ਹੀ ਜਿਹੜੇ ਨੇ ਹਿੰਦੂਆਂ ਨੂੰ ਬਦਨਾਮ ਕਰਦੇ ਨੇ।
ਮੈਂ ਕਿਹਾ ਮੈਂ ਕਿਹਾ ਮੈਂ ਉਹ ਦੱਸੋ ਜਿਹੜੀ ਮੈਂ ਪਿਓ ਮੇਰੇ ਮੈਂ ਹਿੰਦੂ ਲਈ ਇਹੋ ਹੀ ਬੰਦੇ ਆ ਜਿਹੜੇ ਕਦੀ ਇਸ ਬੋਲ, ਮੈਂ ਫਿਰ ਬਾਰ-ਬਾਰ ਕਿਹਾ, ਕਦੀ ਇਸ ਅੱਜ ਇਸ ਪਾਰਟੀ ਦੇ, ਕੱਲ੍ਹ ਉਸ ਪਾਰਟੀ ਦੇ, ਪਰਸੋਂ ਉਸ ਪਾਰਟੀ ਦੇ।
ਕਿਉਂ ਬਦਨਾਮ ਕਰਦੇ ਤੁਸੀਂ ਹਿੰਦੂਆਂ ਨੂੰ? ਤੁਹਾਡੇ ਵਰਗੇ ਲੋਕ ਕਿਉਂ ਬਦਨਾਮ ਕਰਦੇ?
ਆਪਾਂ ਨੂੰ ਕਹੀ ਜਿੱਥੇ ਖੜੇ ਆ ਮੈਂ ਉਸੇ ਪਾਰਟੀ ਨਾਲ ਖੜਾ।
ਹੂੰ ਹੂੰ ਅੱਛਾ, ਉਹਨਾਂ ਦਾ ਸਵਾਲ ਹੈ ਕਿ ਤੁਸੀਂ ਹਿੰਦੂ ਧਰਮ ਲਈ ਕੀਤਾ ਕੀ, ਹਿੰਦੂਆਂ ਦੇ ਲਈ ਕੀਤਾ ਕੀ ਹੈ? ਕਿੰਨੇ ਕੁ ਅੱਤਵਾਦ ਪੀੜਤ ਨੇ ਜਿਨ੍ਹਾਂ ਨੂੰ ਤੁਸੀਂ ਜਿਹੜੀ ਹੈ ਸੇਵਾ ਕਰ ਰਹੇ ਹੋ ਅੱਤਵਾਦ ਦੇ ਦੌਰਾਨ ਜਿਹੜੇ ਨੇ ਉਹਨਾਂ ਨੂੰ? ਗਊ ਰੱਖਿਆ ਦੀ ਗੱਲ ਕਰੀਏ ਤਾਂ ਜਿੱਦਾਂ ਜਗ੍ਹਾ ਤੁਹਾਡੇ ਕੋਲ ਹੈ, ਉਹਨਾਂ ਦਾ ਕਹਿਣਾ ਕਿ ਕਿੰਨੇ ਕੁ ਲੋਕ ਨੇ ਤੁਹਾਡੇ ਕੋਲ, ਮਤਲਬ ਕਿ ਗਊ ਮਾਤਾ ਜਿਹੜੀ ਉਹਦੀ ਸੇਵਾ ਕਰਨ ਵਾਸਤੇ ਤੁਸੀਂ ਅੰਦਰ ਰੱਖੇ ਹੋਏ ਆ। ਤੁਸੀਂ ਕਰਦੇ ਕੀ ਜੇ ਜਿਹੜਾ ਹਿੰਦੂਆਂ ਦੇ ਲਈ ਇੰਨੀ ਦੁਹਾਈ ਦਿੰਦੇ ਹੋ, ਇੰਨਾ ਢੰਡੋਰਾ ਪਿੱਟਦੇ ਹੋ, ਇੰਨੇ ਤੁਸੀਂ ਵੱਡੇ ਵੱਡੇ ਜਿਹੜੇ ਆ ਤਮਗੇ ਮਾਰਦੇ ਹੋ ਵੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ? ਉਹ ਪੁੱਛਦੇ ਪਏ ਨੇ ਵੀ ਹਿੰਦੂਆਂ ਲਈ ਦੱਸੋ, ਬੋਲੋ, ਕੀਤਾ ਕੀ ਹੈ?
ਮੈਂ ਤੁਹਾਨੂੰ ਕੀ ਦੱਸਿਆ, ਇੱਕ ਜਿਹੜਾ ਸੀਵਰੇਜ ਬੋਰਡ 'ਚ ਪਰਚਾ ਕਰਾ ਸਾਢੇ ਤਿੰਨ ਲੱਖ ਰੁਪਏ ਕੋਲ ਨਹੀਂ ਗਲਤ ਹਿੰਦੂ ਉਹ ਨਹੀਂ, ਉਹ ਹਿੰਦੂ ਧਰਮ ਦੀ ਉਹ ਮੈਂ ਕਿਹਾ ਉਹ ਹਿੰਦੂ ਧਰਮ ਦੀ ਲੜਾਈ ਆ।
ਉਹ ਇਹ ਛੱਡੋ, ਹਿੰਦੂਆਂ ਦੀ ਗੱਲ ਕਰੋ ਨਾ, ਲੜਾਈ ਤੁਸੀਂ ਹਿੰਦੂਆਂ ਦੀ, ਮੁੱਦੇ ਤੁਸੀਂ ਹਿੰਦੂਆਂ ਦੇ ਚੁੱਕਦੇ ਹੋ।
ਮੈਂ ਗੱਲ ਸੁਣੋ, ਉਹ ਲੜਾਈ ਹਿੰਦੂ ਧਰਮ ਦੀ ਆ। ਮੈਂ ਕੋਲੋਂ ਸਾਢੇ ਤਿੰਨ ਲੱਖ ਰੁਪਏ ਤੁਸੀਂ ਤਾਂ ਨਹੀਂ ਦਿੱਤਾ ਮੈਨੂੰ ਜਾਂ ਕਿਸੇ ਨੇ ਦਿੱਤੇ ਮੈਨੂੰ ਪੈਸੇ, ਮੈਂ ਕੋਲੋਂ ਲਾਏ ਆ।
ਹੂੰ
ਫਿਰ ਜਿਹੜੀ ਗੱਲ ਗਾਈਆਂ ਬੰਦੇ ਫੜੇ ਆ ਸਨਈ ਵਾਲੇ, ਉਹ ਮੈਂ ਆਪਣੇ ਕੋਲ ਦੀ ਲੜਾਈ ਕੋਲੋਂ ਵਕੀਲ ਲਾ ਕੇ ਮੈਂ ਕਿਹਾ ਕੇਸ ਕਰਾ ਲਿਆ।
ਬਟਾਲੇ ਦੇ ਹਿੰਦੂਆਂ ਦੀ ਗੱਲ, ਬਟਾਲੇ ਉਹ ਉਹਨਾਂ ਦਾ ਵੇਖੋ ਸਵਾਲ ਬੜਾ ਸਿੱਧਾ ਜਿਹਾ।
ਹਾਂ,
ਉਹ ਕਹਿੰਦੇ ਨੇ ਰਮੇਸ਼ ਨਈਅਰ ਇੱਕ ਵਾਰੀ ਦੱਸੇ ਵੀ ਉਹਨੇ ਬਟਾਲੇ ਦੇ ਹਿੰਦੂਆਂ ਦੇ ਲਈ ਕੀਤਾ ਕੀ ਹੈ?
ਮੈਂ ਇਹ ਵੀ ਗੱਲ ਕੀਤੀ ਬਿਆਸੀ, ਮੈਂ ਕਿਹਾ ਬਿਆਸੀ ਬਿਆਸੀ ਇੱਕ ਮਿੰਟ, ਮੈਂ ਕਿਹਾ ਜੀ ਮੈਂ ਉਹ ਮੈਂ ਦੱਸ ਰੁਚੀ ਮੈਂ ਗੱਲ ਮੈਂ ਦੱਸ ਬਿਆਸੀ ਤੋਂ ਅੱਤਵਾਦ ਸ਼ੁਰੂ ਹੋਇਆ।
ਉਹ ਕਾਹਦੇ ਇੰਨੇ ਲਲਕਾਰੇ ਮਾਰਦਾ ਕਿ ਮੈਂ ਹਿੰਦੂਆਂ ਲਈ ਆਹ ਕੀਤਾ, ਆਹ ਕੀਤਾ, ਆਹ ਕੀਤਾ? ਹੂੰ
ਮੇਰੇ ਨਾਲ ਮੇਰੇ ਪੁਰਾਣੇ ਸਾਥੀ ਜਿਨ੍ਹਾਂ ਨੇ ਅੱਤਵਾਦ ਦੇ ਖਿਲਾਫ ਲੜਾਈ ਹੋਈ, ਜੇ ਸ਼ਹਿਰ ਅੱਜ ਬਚਾ ਬਚਿਆ ਤੇ ਸਾਡੇ ਪੁਰਾਣੇ ਸਾਥੀ, ਮੈਂ ਨਾਮ ਵੀ ਲੈਣ ਲੱਗਾ, ਨਰੇਸ਼ ਭਾਈ ਨੇ ਆਪਣੇ ਮਾਜੀ ਜਿਹੜੇ ਅਕਾਲੀ ਦਲ ਚ ਨੇ ਇਸ ਟਾਈਮ ਤੇ, ਪਵਨ ਸ਼ਰਮਾ ਨੇ ਐਮਸੀ ਜਿਹੜੇ ਸਾਬਕਾ, ਫਿਰ ਸੰਗਮ ਸਾੜੀ ਵਾਲੇ ਮਨੋਹਰ ਲਾਲ ਐਮਐਲਏ, ਹੋਰ ਕਈ ਡੀਲਕਸ ਵਾਲੇ, ਅਰਨ ਸਪੋਰਟਸ ਡੀਲਕਸ ਸਪੋਰਟਸ ਵਾਲੇ, ਇਹ ਸਾਰੇ ਪੁਰਾਣੇ ਸਾਥੀ, ਆਪਾਂ ਸਾਰੇ ਅੱਤਵਾਦ ਦੇ ਖਿਲਾਫ ਲੜਾਈ ਲੜੀ ਆ।
ਹੂੰ ਹੂੰ ਹੂੰ
ਇਹਨੂੰ ਦੱਸਣ ਦੀ ਮੈਨੂੰ ਕਿਸੇ ਨੂੰ ਸਫਾਈ ਦੇਣ ਦੀ ਲੋੜ ਨਹੀਂ।
ਹੂੰ
ਮੈਂ ਕੀ ਕੀਤਾ? ਅੱਜ ਜੇ ਸ਼ਹਿਰ ਵਿੱਚ ਬਚਾਅ ਸਾਡੇ ਲੋਕਾਂ ਦੀ ਦੇਣ ਆ।
ਅੱਛਾ ਅੱਛਾ, ਗਨਮੈਨ ਲੈ ਕੇ ਜਿਹੜੀ ਆ ਇਹ ਕਿਵੇਂ, ਮਤਲਬ ਜਰਾ ਟੁੱਟ ਪੱਕੇ ਵਾਸਤੇ ਗਨਮੈਨ ਲੈਣੇ ਜ਼ਰੂਰੀ ਹੁੰਦੇ ਜਾਂ ਫਿਰ ਮਾੜੇ ਬੰਦੇ ਤੇ ਦਾਬਾ ਮਾਰਨਾ ਹੁੰਦਾ ਜਾਂ ਫਿਰ?
ਜਿਹੜੀ ਫਿਰ ਰਸ਼ਪਾਲ ਜੀ, ਤੁਸੀਂ ਹਜ਼ਾਰ ਵਾਰੀ ਇਹ ਗੱਲ ਬਾਰ-ਬਾਰ ਕਰਦੇ ਗਨਮੈਨ ਲਈ, ਮੈਂ ਕਹਿਣ ਡਿਆ ਮੈਨੂੰ ਮੈਂ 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 ਇਹੋ ਮੈਂ ਮੈਂ ਇੱਕ ਬੰਦੇ ਦੀ ਗੱਲ ਇੱਕ ਬੰਦੇ ਨਾਲ ਮੈਂ ਹੁਣ ਵੀ ਕਹਿਣ ਡਿਆ ਜੇ ਅੱਤਵਾਦੀ ਲਿਸਟ ਦੇ ਉੱਪਰ ਨਹੀਂ ਹੈਗਾ, ਉਹ ਨਹੀਂ ਬੰਦਾ ਨਹੀਂ ਆ।
ਮੈਂ ਨਹੀਂ ਕਰ ਰਿਹਾ, ਤੁਹਾਨੂੰ ਕਿੰਨੇ ਕਿਹਾ ਰਿਸ਼ਪਾਲ ਸਿੰਘ ਗੱਲ ਕਰ ਰਿਹਾ? ਤੁਸੀਂ ਵੀਡੀਓ ਫਿਰ ਪੂਰੀ ਸੁਣੀ ਨਹੀਂ। ਹੂੰ ਬਿਲਕੁਲ।
ਤੁਸੀਂ ਅਫਸਰਾਂ ਨੂੰ ਪੁੱਛੋ ਕਿ ਵਾਕਈ ਇਹ ਬੰਦਾ ਹਿੱਟ ਲਿਸਟ ਹੈਗਾ ਕਿ ਨਹੀਂ ਹੈਗਾ। ਮੈਨੂੰ ਕੀ ਕਹਿਣ ਡੇ ਜੇ ਸਰਕਾਰ ਨੇ ਤੇ ਮੈਂ ਸਰਕਾਰ ਕੋਲ ਮੰਗ ਕੇ ਨਹੀਂ ਲਏ, ਸਰਕਾਰ ਨੇ ਦਿੱਤੇ ਆ।
ਹੂੰ ਹੂੰ
ਜੇ ਸਰਕਾਰ ਨੂੰ ਨਹੀਂ ਲੋੜ ਸਮਝੀ, ਨਹੀਂ ਲੋੜ ਲਈ ਤਾਂ ਬਾਹਰ ਕੋ ਵਾਪਸ ਲੈ ਲੈ।
ਅੱਛਾ, ਇੱਕ ਨਾਲ ਇਹ ਵੀ ਕਹਿੰਦੇ ਨੇ ਚੌਹਾਨ ਸਾਹਿਬ ਕਹਿੰਦੇ ਆ ਕਿ ਨਈਅਰ ਸਾਹਿਬ ਹੁਣ ਤੁਸੀਂ ਸਮਾਜ ਦੇ ਵਿੱਚ ਕੋਈ ਚੰਗਾ ਕੰਮ ਤੇ ਕੋਈ ਕਰਨਾ ਨਹੀਂ, ਚੰਗਾ ਕੰਮ ਤੁਸੀਂ ਕਹਿੰਦੇ ਕੋਈ ਗਿਣਾ ਨਹੀਂ ਸਕਣ ਦੇ, ਇਸ ਕਰਕੇ ਕਹਿੰਦੇ ਹੁਣ ਥੋੜ੍ਹਾ ਜਿਹਾ ਨਾ ਰੈਸਟ ਕਰੋ ਤੇ ਆਰਾਮ ਦੇ ਨਾਲ ਕਹਿੰਦੇ ਘਰ ਬਹਿ ਜਾਓ ਤਾਂ ਕਿ ਅੱਗੇ ਤੋਂ
ਇਹ ਤਾਂ ਜੋ ਅਸੀਂ ਰੈਸਟ ਘਰ ਬਹਿ ਜੀ, ਕਿਉਂਕਿ ਅਸੀਂ ਸਮਾਜ ਮੂੰਹ ਖੋਲਣ ਦੇ ਕਿ ਸਮਾਜ 'ਚ ਗਲਤ ਕੰਮ ਹੋਣ ਡਿਆ ਤੇ ਇਹਨਾਂ ਲੋਕਾਂ ਨੂੰ ਖੁੱਲ੍ਹੀ ਛੁੱਟੀ ਮਿਲ ਜਾਏ, ਇਹ ਕੰਮ ਨਹੀਂ ਹੋ ਸਕਦਾ। ਨਹੀਂ ਯਾਰ, ਜਿੰਨੀ ਦੇਰ ਮੇਰੇ ਸਾਹ 'ਚ ਸਾਹ ਮੈਂ ਸਮਾਜ ਲਈ ਲੜੂੰਗਾ ਤੇ ਜਿਹੜਾ ਕਾਲਾ ਬੰਦਾ ਗਲਤ ਬੰਦਾ ਵਾ ਉਹਦੇ ਖਿਲਾਫ ਲੜਾਈ ਲੜੂੰਗਾ।
ਹੂੰ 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 ਅੱਛਾ, ਫਿਰ ਹਨੀ ਚੌਹਾਨ ਤੇ ਇਹ ਗੱਲ ਬੜੇ ਚੈਲੰਜ ਦੇ ਨਾਲ ਜਿਹੜੀ ਹੈ ਤੁਹਾਨੂੰ ਚੈਲੰਜ ਕਰ ਰਿਹਾ, ਕਹਿੰਦੇ ਆ ਕਿ ਨਈਅਰ ਸਾਹਿਬ ਨੂੰ ਇੰਨੀ ਗੱਲ ਕਹਿ ਦਿਓ, ਚੰਗੇ ਕੰਮ ਗਿਣਾ ਦਿਓ।
ਉਹ ਯਾਰ ਕੀ ਹਨੀ ਜਾਨ, ਉਹ ਯਾਰ ਉਹ ਯਾਰ ਜਿਹੜੀ ਮੈਂ ਬਿਨਾਂ ਹੋਰ ਕੀ ਮੈਂ ਹੋਰ ਹੋਰ ਕੀ ਕਰ ਹੋਰ ਕੀ ਉਹਦੇ ਮੈਂ ਕਿਹਾ ਇੱਕ ਲਵ ਜਿਹਾਦ ਦਾ ਮੁੱਦਾ ਸੀ, ਕੋਈ ਬੰਦਾ ਨਹੀਂ ਬੋਲਿਆ।
ਚੈਲੰਜ ਕਰ ਰਿਹਾ ਯਾਰ, ਐਦਾਂ ਨਾ ਕਹੋ ਨਾ, ਹਨੀ ਚੈਲੰਜ ਕਰ ਰਿਹਾ, ਮੈਂ ਥੋੜੀ ਕਰ ਰਿਹਾ।
ਇੱਕ ਲੜਕੇ ਦੇ ਬਟਾਲੇ ਉੱਥੋਂ ਜੋ ਆਪਣੇ ਆ ਗਏ ਯੂਪੀ ਬਿਹਾਰ ਤੋਂ, ਇੱਥੇ ਲੜਕੀਆਂ ਸਾਡੀਆਂ ਦੂਜੇ, ਮੈਂ ਉਹ ਪਰਚਾ ਦਰਜ ਕਰਾਇਆ, ਉੱਥੇ ਤੇ ਕੋਈ ਬੰਦਾ ਨਹੀਂ ਆਇਆ ਮੁੜ ਕੇ ਦੇ ਨਾਲ।
ਹੂੰ ਹੂੰ ਹੂੰ
ਜੇ ਮੈਂ ਬਟਾਲੇ 'ਚ ਆਬਾਦੀ ਗੈਰ ਕਾਨੂੰਨੀ ਆਬਾਦੀ ਆ ਗਈ ਆ ਤੇ ਉਹਦੇ ਲਈ ਲੜਾਈ ਨਹੀਂ ਨੇ ਲੜੀ ਆ, ਇਹਨਾਂ ਲੋਕਾਂ ਨੇ ਤਾਰ ਪੀੜੋ ਕੀਤਾ ਵਾ।
ਹੂੰ ਮੈਂ ਮੈਂ ਇੱਕ ਗੱਲ ਤੁਹਾਨੂੰ ਇੱਥੇ ਜ਼ਰੂਰ ਕਹੂੰਗਾ, ਇਹ ਜਿਹੜਾ ਜਿੱਥੇ ਮੰਨ ਲਓ ਕਿ ਬਹੁ ਗਿਣਤੀ ਅਸੀਂ ਹਿੰਦੂ ਆ ਜਾਂ ਸਿੱਖ ਰਹਿੰਦੇ ਆ, ਅਗਰ ਉੱਥੇ ਮੁਸਲਮਾਨਾਂ ਨੇ ਆਣ ਕੇ ਜਗ੍ਹਾ ਲੈ ਲਈ ਹੈ, ਦੁਕਾਨ ਲੈ ਲਈ ਹੈ, ਐਦਾਂ ਦੇ ਅਰਬ ਕੰਟਰੀਆਂ ਦੇ ਵਿੱਚ ਵੀ ਚਲੇ ਜਾਈਏ ਤਾਂ ਉੱਥੇ ਸਾਡੇ ਹਿੰਦੂ ਵੀਰ ਨੇ ਜਿਨ੍ਹਾਂ ਦੇ ਸ਼ੋਰੂਮ ਨੇ, ਬੜਾ ਬੜਾ ਵੱਡਾ ਕੰਮ ਹੈ। ਇਹ ਮੁੱਦੇ ਤੇ ਫਿਰ ਉੱਧਰ ਨੂੰ ਚਲੇ ਜਾਣਗੇ ਵੀ ਇਹ ਬੰਦੇ ਕੌਣ ਹੁੰਦੇ ਵੀ ਹਿੰਦੂ ਇੱਥੇ ਆਣ ਕੇ ਸਾਡੇ ਮੁਲਕ ਦੇ ਵਿੱਚ ਇਹ ਕਾਰੋਬਾਰ ਕਰਨ।
ਪ੍ਰਭੂ ਕਾਰ ਮੈਂ ਕਹੀ ਕਾਰੋਬਾਰ ਕਰਨ ਲਈ ਆਉਣ, ਸਰਕਾਰ ਕੋਲ ਡਾਟਾ ਹੋਣਾ ਜਿਹਦੇ ਕਿਸੇ ਕੋਲ ਡਾਟਾ ਹੈਗਾ, ਸਰਕਾਰ ਕੋਲ ਕਿਸੇ ਕਿੱਥੋਂ ਆਇਆ?
ਹੂੰ ਠੀਕ ਹੈ, ਜ਼ਿੰਮੇਵਾਰ ਸਰਕਾਰ ਹੈ ਨਾ,
ਮੇਰੀ ਗੱਲ ਮੇਰੇ ਮੇਰੀ ਮੈਂ ਮੈਂ ਵੀ ਉਹ ਗੱਲ ਕਹਿਣ ਡਿਆ, ਮੇਰਾ ਕੰਮ ਸਰਕਾਰ ਨੂੰ ਜਾ ਕੇ, ਮੈਂ ਕਿਸੇ ਹਿੰਦੂ ਮੁਸਲਮਾਨ ਨੂੰ ਜਾ ਕੇ ਚਪੇੜਾਂ ਤਾਂ ਨਹੀਂ ਮਾਰੀਆਂ ਜਾਂ ਕਿਸੇ ਬੰਦੇ ਤੇ ਗਲਤ ਨਹੀਂ ਪਿਆ ਜਾਂ ਕਿਸੇ ਦੀ ਦੁਕਾਨ ਤੇ ਨਹੀਂ ਬੰਦ ਕਰਾਈ।
ਠੀਕ ਹੈ। ਹੂੰ ਠੀਕ ਹੈ।
ਮੇਰੇ ਇਹ ਗੱਲ ਕਹਿਣ ਦਾ ਮਤਲਬ ਮੇਰਾ ਕੰਮ ਸਰਕਾਰ ਨੂੰ ਜਗਾਉਣਾ, ਆਪਣੇ ਲੋਕਾਂ ਨੂੰ ਆਹਵਾਨ ਕਰਨਾ, ਉਹ ਮੈਂ ਕੀਤਾ, ਮੇਰਾ ਫਰਜ਼ ਸੀ। ਜੇ ਕਿਸੇ ਨੂੰ ਜੇ ਕੋਈ ਬੰਦਾ ਬਾਰ-ਬਾਰ ਕੋਈ ਅਸਲਾ ਲੈ ਕੇ ਆ ਰਿਹਾ, ਮੈਂ ਸਰਕਾਰ ਨੂੰ ਕਹਿਣਾ ਬਾਰ-ਬਾਰ, ਮੈਂ ਕਿਹਾ ਹੋਰ ਹਾਂ
ਅੱਛਾ, ਹਨੀ ਚੌਹਾਨ ਨੇ ਵੀਡੀਓ ਪਾਈ, ਵੀਡੀਓ ਦੇ ਵਿੱਚ ਮੇਰੀ ਗੱਲ ਸੁਣੋ, ਵੀਡੀਓ ਦੇ ਵਿੱਚ ਉਹਨੇ ਬੜੇ ਸਿੱਧੇ ਸਿੱਧੇ ਤੇ ਹਨੀ ਚੌਹਾਨ ਸਾਹਮਣੇ ਆ ਜੇ, ਬਹਿਣ ਦੀ ਹਿੰਮਤ ਰੱਖਦੇ ਉਹਦੇ ਨਾਲ, ਸਵਾਲ ਕਰੇ ਤੇ ਜਵਾਬ ਪੂਰੇ ਦੋਗੇ ਤੁਸੀਂ?
ਕਿਉਂ ਨਹੀਂ ਰੱਖਾਂ? ਬਿਲਕੁਲ, ਮੈਂ ਮੈਂ ਕਿਹਾ ਬਿਲਕੁਲ ਕਿਉਂ ਨਹੀਂ, ਮੈਂ ਲਿਸਟ ਵੀ ਦਿਆਂਗਾ।
ਡਿਬੇਟ ਕਹਿ ਸਕਦੇ ਜੇ ਹਨੀ ਚੌਹਾਨ ਨੂੰ ਵੀ ਆਓ ਬੈਠੋ
ਮੈਂ ਕਿਹਾ ਲਿਸਟ, ਮੈਂ ਕਿਹਾ ਮੈਂ ਹੁਣ ਵੀ ਕਹਿੰਦਾ ਲਿਸਟ ਵੀ ਮੈਂ ਜਾਰੀ ਕਰਾਂਗਾ, ਕਿਹੜੇ ਕਿਹੜੇ ਬੰਦੇ ਪੈਸੇ ਲੈਣ ਦੇ ਫਿਰੌਤੀ, ਬਿਲਕੁਲ ਕਹਾਂਗਾ।
ਹੂੰ ਸਾਹਮਣੇ?
ਮੈਂ ਕਿਹਾ ਸਰਕਾਰ ਮੈਂ ਮੈਂ ਸਾਹਮਣੇ ਆ ਕੇ ਹਨੀ ਚੌਹਾਨ ਕਿ ਜਿਹੜਾ ਮਰਜ਼ੀ ਆਵੇ ਮੇਰੇ ਨਾਲ, ਹਨੀ ਚੌਹਾਨ ਹੋਏ, ਹਨੀ ਦਾ ਆਕਾ ਆਵੇ।
ਚਲੋ ਇੱਕ ਵਾਰੀ ਕਹੋ ਫਿਰ, ਕਹੋ ਕਹੋ ਹਨੀ ਚੌਹਾਨ ਨੂੰ ਕਹੋ ਐਸੇ ਸਟੂਡੀਓ ਚ ਆਣ।
ਮੈਂ ਕਿਹਾ ਜਿਹੜੀ ਮੈਂ ਗੱਲ ਕਹੀ ਹਨੀ ਦਾ ਚੌਹਾਨ ਵੀ ਆਵੇ, ਹਨੀ ਚੌਹਾਨ ਦਾ ਆਕਾ ਵੀ ਆਵੇ, ਸਾਹਮਣੇ ਆਵੇ, ਮੈਂ ਦੱਸੂ ਕੌਣ ਪੈਸੇ ਲੈਣ ਡਿਆ, ਕੌਣ ਗਲਤ ਕੰਮ ਕਰਨ ਡਿਆ ਤੇ ਕੌਣ ਕਬਜ਼ੇ ਕਰਾਉਣ ਡਿਆ ਤੇ ਕੌਣ ਕਰਨ ਡਿਆ, ਇਹ ਵੀ ਮੈਂ ਦੱਸੂਗਾ।
ਹਾਂ,
ਜੈ ਸ਼੍ਰੀ ਰਾਮ।
ਬੜੀ ਬੜਾ ਵੱਡਾ ਚੈਲੰਜ ਹੈ,
ਮੈਂ ਕਿਹਾ ਜੈ ਸ਼੍ਰੀ ਰਾਮ, ਜੈ ਬਜਰੰਗ ਬਲੀ।
ਕਿਆ
ਮੈਂ ਕਿਹਾ ਦੱਸੋ ਮੈਨੂੰ, ਆਕਾ ਨੂੰ ਵੀ ਆਕਾ ਨੂੰ ਵੀ ਮੇਰੇ ਮੈਂ
ਬੜਾ ਵੱਡਾ ਚੈਲੰਜ ਜਿਹੜਾ ਹੈ ਹੁਣ ਰਮੇਸ਼ ਨਈਅਰ ਨੇ ਵੀ ਕਰ ਦਿੱਤਾ ਹੈ। ਔਰ ਇਧਰਲੇ ਪਾਸਿਓਂ ਹੁਣ ਜਿਹੜਾ ਤੁਹਾਡਾ ਜਿਹੜਾ ਚੈਲੰਜ ਸੀ ਨਾ ਹਨੀ ਚੌਹਾਨ ਜੀ, ਉਹ ਇਹਨਾਂ ਨੇ ਕਬੂਲ ਕਰ ਲਿਆ। ਹੁਣ ਇਹਨਾਂ ਵੱਲੋਂ ਚੈਲੰਜ ਹੈ ਕਿ ਆਓ ਸਾਹਮਣੇ ਬੈਠਦੇ ਹਾਂ, ਗੱਲਬਾਤ ਕਰਦੇ ਹਾਂ, ਐਨ ਆਰ I today ਦੇ ਸਟੂਡੀਓ 'ਚ ਆਓ, ਅਸੀਂ ਇੱਥੇ ਬੈਠਦੇ ਹਾਂ, ਤੁਹਾਡੀ ਗੱਲਬਾਤ ਕਰਾਵਾਂਗੇ। ਉਹ ਕਹਿੰਦੇ ਨੇ ਕਿ ਇੱਕ ਇੱਕ ਬੰਦੇ ਦਾ ਨਾਮ, ਐਡਰੈਸ, ਪਤਾ ਔਰ ਉਹਨਾਂ ਦੇ ਫੋਨ ਨੰਬਰ ਤੱਕ ਵੀ ਤੁਹਾਨੂੰ ਇਹ ਦੱਸਣਗੇ ਕਿ ਕਿਹੜਾ ਬੰਦਾ ਕਿਹੜਾ ਕੰਮ ਕਰਦਾ, ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੇ ਕੌਣ ਨੇ, ਕਰਵਾਉਣ ਵਾਲੇ ਕੌਣ ਨੇ, ਨਸ਼ਾ ਵੇਚਣ ਵਾਲੇ ਕੌਣ ਨੇ, ਵਿਕਾਉਣ ਵਾਲੇ ਕੌਣ ਨੇ, ਉਹਨਾਂ ਦੇ ਆਕਾ ਕੌਣ ਨੇ। ਇਸੇ ਹੀ ਤਰ੍ਹਾਂ ਦੇ ਨਾਲ ਜੂਆ ਖਿਡਾਉਣ ਵਾਲੇ, ਖੇਡਣ ਵਾਲੇ ਤੇ ਜੂਏ ਦੇ ਵੱਡੇ ਵੱਡੇ ਅੱਡੇ ਚਲਾਉਣ ਵਾਲੇ ਕੌਣ ਨੇ, ਵੱਡੇ ਮਗਰਮੱਛ ਕੌਣ ਨੇ, ਕਿਹਨਾਂ ਦੇ ਇਸ਼ਾਰੇ ਦੇ ਤੇ ਸਾਰੇ ਕੰਮ ਹੋ ਰਹੇ ਨੇ, ਉਹ ਸਾਰਾ ਕੁਝ ਹੀ ਇਹ ਬੇਨਕਾਬ ਕਰਨ ਨੂੰ ਤਿਆਰ ਨੇ। ਸੋ ਹਨੀ ਚੌਹਾਨ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਬਟਾਲੇ ਦਾ ਹੁਣ ਭਲਾ ਹੋਵੇ, ਬਟਾਲੇ ਦੇ ਵਿੱਚ ਇਹ ਕੋਹੜ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਤੇ N R I studio ਦੇ ਵਿੱਚ ਤੁਹਾਨੂੰ ਆਉਣਾ ਪਏਗਾ। N R I studio ਦੇ ਵਿੱਚ ਆਣ ਕੇ ਨਈਅਰ ਦੇ ਨਾਲ ਸਾਹਮਣੇ ਬੈਠ ਕੇ ਰਮੇਸ਼ ਨਈਅਰ ਜੀ ਤੁਸੀਂ ਹੋਵੋਗੇ ਔਰ ਅਸੀਂ ਡਿਬੇਟ ਕਰਾਵਾਂਗੇ ਤੁਹਾਡੀ, ਔਰ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਉਹ ਨੰਬਰ ਜਿਹੜੇ ਨੇ ਆਪ ਚਾਹਾਂਗੇ ਕਿ ਜ਼ਿੰਮੇਵਾਰੀ ਦੇ ਨਾਲ ਇੱਥੇ ਹੀ ਉਹਨਾਂ ਦਾ ਕੋਈ ਅਧਿਕਾਰੀ ਵੀ ਆ ਜਾਵੇ ਔਰ ਰਮੇਸ਼ ਨਈਅਰ ਜੀ ਤੋਂ ਨੰਬਰ ਔਰ ਸਾਰਾ ਐਡਰੈਸ ਪਤਾ ਲੈ ਲਵੇ, ਔਰ ਕਾਰਵਾਈ ਕਰਨੀ ਨਾ ਕਰਨੀ ਹੁਣ ਪ੍ਰਸ਼ਾਸਨ ਦੇ ਹੱਥ ਵੱਸ ਹੈ। ਪਰ ਵੱਡਾ ਖੁਲਾਸਾ ਜਿਹੜਾ ਉਹ ਰਮੇਸ਼ ਨਈਅਰ ਨੇ ਹੁਣ ਕਰ ਦਿੱਤਾ ਹੈ। ਉਹਨਾਂ ਨੇ ਚੈਲੰਜ ਜਿਹੜਾ ਹੁਣ ਹਨੀ ਨੂੰ ਕੀਤਾ, ਅੱਗੇ ਹਨੀ ਚੌਹਾਨ ਨੇ ਕੀਤਾ ਸੀ, ਹੁਣ ਹਨੀ ਚੌਹਾਨ ਨੂੰ ਰਮੇਸ਼ ਨਈਅਰ ਜੀ ਦਾ ਸ਼ਿਵ ਸੈਨਾ ਬਾਲ ਠਾਕਰੇ ਉਹਨਾਂ ਦੇ ਆਗੂ ਦਾ ਇੱਕ ਵੱਡਾ ਚੈਲੰਜ ਹੈ। ਵੇਖਦੇ ਹਾਂ ਹਨੀ ਚੌਹਾਨ ਇਹਨੂੰ ਕਬੂਲ ਕਰਦੇ ਆ ਜਾਂ ਨਹੀਂ। ਅੱਛਾ, ਤੇ ਤੁਸੀਂ ਜਿਹੜੇ ਹੁਣ ਵੱਡੇ ਵੱਡੇ ਇਲਜ਼ਾਮ, ਆਖਰੀ ਸਵਾਲ ਜੇ ਤੁਹਾਡੇ ਨਾ, ਕਿ ਵੱਡੇ ਵੱਡੇ ਇਲਜ਼ਾਮ ਲਗਾ ਕੇ ਕਹਿੰਦੇ ਨੇ ਸਰਕਾਰ ਤੇ ਪ੍ਰਸ਼ਾਸਨ ਤੇ ਥੋੜਾ ਜਿਹਾ ਦਬਾਅ ਬਣਾਉਂਦੇ ਹੋ।
ਮੈਂ ਅਗਰ ਸਰਕਾਰ ਦੇ ਉੱਪਰ ਕੋਈ ਦਬਾਅ ਦੱਸੋ ਮੈਨੂੰ, ਦਬਾਅ ਨਹੀਂ ਗੱਲ ਨਹੀਂ।
ਨਹੀਂ ਭਾਈ, ਇਹ ਨਾ ਕਹੋ, ਨਹੀਂ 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 ਚੱਲਦਾ ਸੀ ਵੈਸੇ, ਆ ਨਾ ਕਹੋ, ਸਰਕਾਰਾਂ ਚੱਲਦੀਆਂ।
ਇੱਕ ਮਿੰਟ, ਇੱਕ ਚੀਜ਼ ਮੇਰੀ ਗੱਲ ਨਹੀਂ ਬਾਬਾ ਜੀ, ਕੀ ਗੱਲ ਹੈ? ਮੇਰੀ ਇੱਕ ਗੱਲ ਫੇਰ ਗੱਲ ਨਹੀਂ, ਸਰਕਾਰਾਂ ਮੈਨੂੰ ਨਹੀਂ ਪਰਵਾਹ ਕੋਈ ਕੋਈ ਯਾਰ ਗੱਲ ਨਹੀਂ, ਮੇਰੀ ਗੱਲ ਨਹੀਂ ਨਹੀਂ ਹੁਣ ਵੀ ਚੱਲਦੀ ਮੇਰੀ।
ਨਾ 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 ਕਰਦੇ ਰਹੇ ਵੈਸੇ, ਗੱਡੀ ਪੂਰੀ ਚੱਲਦੀ ਸੀ ਤੁਹਾਡੀ।
ਮੈਂ ਕੋਈ ਤੁਹਾਡੇ ਸਾਹਮਣੇ ਕਹਿਣ ਡਿਆ, ਮੈਨੂੰ ਸਰਕਾਰ ਦੀ ਲੋੜ ਨਹੀਂ।
ਠੀਕ ਹੈ,
ਮੈਂ ਵੇਖੋ ਗੱਲ, ਤੁਸੀਂ ਮੇਰੇ ਭਰਾ ਜੇ ਲੋੜ, ਮੈਂ ਤੁਹਾਨੂੰ ਕੰਮ ਕਰਾਂ। ਐਮਐਲਏ ਸਾਹਿਬ ਬੈਠੇ, ਮੈਨੂੰ ਕੋਈ ਨਾ ਥੋੜੀ ਕਰਦੇ ਕਿ ਗੱਲ ਦੀ।
ਠੀਕ ਹੈ,
ਮੇਰੇ ਉਹ ਭਰਾ ਨੇ, ਪੁੱਤਰ ਵੀ ਆ, ਛੋਟੇ ਵੀਰ ਵੀ ਆ, ਉਹਨਾਂ ਦੇ ਪਾਪਾ ਨਾਲ ਮੇਰੇ ਬੜੀ, ਮੈਨੂੰ ਉਸ ਗੱਲ ਨੂੰ ਨਹੀਂ ਆ।
ਠੀਕ ਹੈ,
ਹਰ ਬੰਦੇ ਨੇ ਬਾਜਵਾ ਸਾਹਿਬ ਮੇਰੇ ਸੰਬੰਧ ਹੋਣੇ ਚਾਹੀਏ ਹੋਰ ਆ, ਲੇਕਿਨ ਪਿੱਠੂ ਹੋਣਾ ਹੋਰ ਕੋਈ ਗੱਲ ਆ।
ਠੀਕ ਹੈ,
ਜੇ ਮੇਰਾ ਫੋਨ ਚੈੱਕ ਕਰੋ, ਮੇਰੀ ਐਮਐਲਏ ਸਾਹਿਬ ਨਾਲ ਕਦੀ ਗਲਤ ਨਹੀਂ ਹੋਈ। ਤੇ ਜੇ ਮੈਂ ਮੈਂ ਫੋਨ ਦੇ ਉੱਪਰ ਪੁੱਛੋ ਕੋਈ ਬਾਜਵਾ ਸਾਹਿਬ ਕੋਈ ਦੁਬਾਰਾ ਵੇਖੋ, ਪਰਸਨਲ ਪਿਓ ਪੁੱਤਰ ਦੇ ਸੰਬੰਧ ਹੋਣੇ ਆ, ਭਰਾਵਾਂ ਪਿਓ ਪੁੱਤਰ ਇੱਧਰ ਵੀ ਸੰਬੰਧ ਪਰਸਨਲ ਸੰਬੰਧ ਹੋਣੇ ਆ।
ਹਾਂ ਬਿਲਕੁਲ ਬਿਲਕੁਲ। ਪਰਸਨਲ ਸੰਬੰਧ ਸਾਰਿਆਂ ਨਾਲ ਹੋ ਸਕਦੇ, ਬੜੇ ਹੋ ਸਕਦੇ,
ਮੇਰੇ ਲਾਡੀ ਹਰਾਂ ਨਾਲ ਵੀ ਆ, ਫਿਰ ਮੋਢਾ ਰਾਣਾ ਵੀ ਆ, ਸੰਜੀਵ ਸ਼ਰਮਾ ਨਾਲ, ਨਰੇਸ਼ ਭਾਈ ਨਾਲ ਵੀ ਸੰਬੰਧ ਮੇਰੇ ਹੈਗੇ ਆ। ਤੇ ਮੈਂ ਹੁਣ ਤੁਹਾਡੇ ਨਾਲ ਪੱਤਰਕਾਰਾਂ ਨਾਲ ਵੀ ਸੰਬੰਧ ਹੈਗੇ ਆ। ਤੇ ਜੇ ਹੁਣ ਪਰਸਨਲ ਸੰਬੰਧ ਨੂੰ ਕੋਈ ਕਹਿ ਦੇ ਤੇ ਫਿਰ
ਕੋਈ ਹੋਰ ਰੂਪ ਦਵੇ ਤਾਂ ਫਿਰ ਉਹਦੀ ਮਰਜ਼ੀ। ਸੋ ਰਮੇਸ਼ ਨਈਅਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਹਨੀ ਚੌਹਾਨ ਦੀ ਵੀਡੀਓ ਤੇ ਜਿਹੜੇ ਇਲਜ਼ਾਮ ਸੀ ਉਹਨਾਂ ਇਲਜ਼ਾਮਾਂ ਦਾ ਜਵਾਬ ਦੇਣ ਦੇ ਲਈ N R I studio ਦੇ ਵਿੱਚ ਆਏ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੱਚਾਈ, ਜਿੱਥੋਂ ਬਟਾਲਾ ਬਹੁਤ ਲੰਬੇ ਸਮੇਂ ਤੋਂ ਉਮੀਦ ਰੱਖ ਰਹੇ ਬਟਾਲਾ ਵਾਸੀ ਕਿ ਇਹ ਸੱਚਾਈ ਤੋਂ ਕੋਈ ਪਰਦਾ ਚੁੱਕੇ, ਰਮੇਸ਼ ਨਈਅਰ ਉਸ ਪਰਦੇ ਨੂੰ ਚੁੱਕਣ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ। ਉਹ ਹਰੇਕ ਨਸ਼ਾ ਵੇਚਣ ਵਾਲੇ ਵੱਡੇ ਸਮਗਲਰਾਂ ਦੇ ਨਾਮ, ਜੂਆ ਖਿਡਾਉਣ ਵਾਲੇ, ਖੇਡਣ ਵਾਲੇ ਵੱਡੇ ਵੱਡੇ ਮਗਰਮੱਛ ਉਹਨਾਂ ਦੇ ਨਾਮ, ਔਰ ਉਹਨਾਂ ਤੋਂ ਇਲਾਵਾ ਜਿਸਮ ਫਰੋਸ਼ੀ ਦੇ ਵੱਡੇ ਅੱਡੇ, ਵੱਡੇ ਅੱਡਿਆਂ ਦੇ ਨਾਮ, ਔਰ ਇੱਥੋਂ ਤੱਕ ਵੀ ਹੋਰ ਵੀ ਕਈ ਖੁਲਾਸੇ ਕਰ ਸਕਦੇ ਨੇ ਕਿ ਮਹੀਨੇ ਚੱਲਣ ਦਾ ਤਰੀਕਾ ਕੀ ਹੈ, ਮਹੀਨਾ ਜਾਂਦਾ ਕਿਵੇਂ ਹੈ, ਮਹੀਨਿਆਂ ਕਿੱਥੇ ਕਿੱਥੇ ਕਿੰਨਾ ਕਿੰਨਾ ਵੰਡ ਹੋ ਕੇ ਨਿਕਲਦਾ ਹੈ। ਬੜੀ ਜਾਣਕਾਰੀ ਇਹਨਾਂ ਦੇ ਕੋਲ ਹੈ। ਆਫ the record ਕਈ ਗੱਲਾਂ ਇਹਨਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਜਿਹੜੀਆਂ ਅਸੀਂ ਕੈਮਰੇ ਤੇ ਨਹੀਂ ਕਰ ਸਕਦੇ, ਪਰ ਅਸੀਂ ਜ਼ਰੂਰ ਚਾਹਾਂਗੇ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦਾ ਤੁਸੀਂ ਸਾਥ ਲੈ ਸਕਦੇ ਹੋ। ਉਹਨਾਂ ਦੇ ਕੋਲ ਬਹੁਤ ਕੀਮਤੀ ਜਾਣਕਾਰੀ ਹੈ ਜਿਹੜੀ ਹੋ ਸਕਦਾ ਤੁਹਾਡੇ ਖੁਫੀਆ ਤੰਤਰ ਦੇ ਕੋਲ ਨਾ ਹੋਵੇ। ਉਸ ਜਾਣਕਾਰੀ ਨੂੰ ਲੈ ਕੇ ਤੁਸੀਂ ਬਟਾਲੇ ਦੇ ਵਿੱਚੋਂ ਗੈਂਗਸਟਰਵਾਦ, ਗੋਲੀਕਾਂਡ, ਨਸ਼ਾ ਔਰ ਖਾਸ ਕਰਕੇ ਦੇਹ ਵਪਾਰ ਦਾ ਕੰਮ, ਕਬਜ਼ਿਆਂ ਦੇ ਕੰਮ ਤੇ ਹੋਰ ਜਿੰਨੇ ਵੀ ਗੈਰ ਕਾਨੂੰਨੀ ਕੰਮ ਨੇ ਉਹਨਾਂ ਨੂੰ ਨੱਥ ਤੁਸੀਂ ਪਾ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ ਹੀ ਆਪ ਜੀ ਤੋਂ ਲੈਣੇ ਇਜਾਜ਼ਤ।
ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਰਮੇਸ਼ ਨਈਅਰ ਜੀ ਤੁਹਾਡਾ, ਔਰ ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.